ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ ਪੰਜਾਬੀ ਤਾਲੀਮ ਦੇ ਵਿੱਚ। ਮੈਂ ਜੀ gagan firdausi, ਤੁਹਾਡਾ ਪੰਜਾਬੀ ਮੈਂਟੋਰ, ਸਵਾਗਤ ਕਰਦਾ ਜੀ ਅੱਜ ਦੇ ਸੈਸ਼ਨ ਦੇ ਵਿੱਚ। ਜਿਹੜੇ ਵਿਦਿਆਰਥੀ ਨਵੇਂ ਜੁੜ ਰਹੇ ਆ, ਟੈਕਨੀਕਲ ਇਸ਼ੂਜ਼ ਬਹੁਤ ਆ ਰਹੇ ਸੀ ਬੱਚਿਆਂ ਨੂੰ, ਤੇ ਅਗਰ ਕੋਈ ਇਸ਼ੂ ਹੈ ਤਾਂ ਗਰੁੱਪ ਦੇ ਵਿੱਚ ਤੁਸੀਂ ਮੈਸੇਜ ਪਾਓ, ਅਦਰਵਾਈਜ਼ ਆਪਾਂ ਕਲਾਸ ਸ਼ੁਰੂ ਕਰਦੇ ਹਾਂ ਅੱਜ ਦੀ, ਕਿਉਂਕਿ ਇੱਕ ਦੋ ਦਿਨ 'ਚ ਤੁਸੀਂ ਥੋੜ੍ਹਾ ਫੈਮਿਲੀਅਰ ਹੋਵੋਗੇ, ਤੇ ਜੇ ਕੋਈ ਇਸ਼ੂ ਹੁੰਦਾ ਨਾਲ ਦੀ ਨਾਲ ਦੱਸੋ ਮੈਨੂੰ। ਓਕੇ, ਸੋ ਗੱਲ ਕਰਦੇ ਹਾਂ ਬੱਚਿਓ ਅੱਜ ਦੇ ਸੈਸ਼ਨ ਬਾਰੇ। ਅੱਜ ਦੇ ਪੂਰੇ ਜਿਹੜੇ ਆਪਣੇ ਸੈਸ਼ਨ ਦੀ ਜੇ ਮੈਂ ਸ਼ੁਰੂਆਤ ਦੀ ਗੱਲ ਕਰਾਂ ਤਾਂ ਦੋ ਤਿੰਨ ਚੀਜ਼ਾਂ ਜਿਹੜੀਆਂ ਹਾਲੇ ਅਪਡੇਟ ਦੇ ਵਿੱਚ ਹੈ। ਜਿਹੜਾ ਐਪ ਤੁਸੀਂ ਯੂਜ਼ ਕਰ ਰਹੇ ਹੋ, ਇਹਦੇ ਵਿੱਚ ਜਿਹੜੀਆਂ ਸਾਡੀਆਂ ਕਲਾਸਾਂ ਜ਼ੂਮ ਐਪ ਤੇ ਲੱਗਿਆ ਕਰਨਗੀਆਂ, ਮਤਲਬ ਕਿ ਸੈਟਰਡੇ ਸੰਡੇ ਤੋਂ ਬਾਅਦ ਜਿਹੜਾ ਆਪਣਾ ਕਲਾਸ ਰਹੂਗਾ ਉਹ ਰਹੂਗੀ ਇਹਦੇ ਵਿੱਚ ਹੀ, ਐਪ ਦੇ ਵਿੱਚ ਹੀ। ਬਟ ਇਹ ਹੈ ਕਿ ਇਹ ਇਨਬਿਲਡ, ਹੁਣ ਮੈਂ ਇਕੱਲਾ ਬੋਲ ਰਿਹਾ, ਉਹ 'ਚ ਕੀ ਹੋਊਗਾ ਕਿ ਟੂ ਵੇ ਕਮਿਊਨੀਕੇਸ਼ਨ ਹੋ ਜਾਊਗਾ, ਤੁਸੀਂ ਪ੍ਰੋਪਰ ਵੀਡੀਓ ਔਨ ਹੋਊਗੀ ਔਰ ਪ੍ਰੋਪਰ ਜਿਹੜਾ ਹੈ ਤੁਸੀਂ ਕੁਐਸਚਨ ਕਰ ਸਕਦੇ ਹੋ। ਇਹ ਸਿਰਫ ਟੈਕਨੀਕਲ ਕੁਝ ਜਿਹੜਾ ਕੰਮ ਰਹਿੰਦੇ ਉਹਦੇ ਕਰਕੇ ਡਿਲੇ ਹੋਏ, ਤੇ ਸੈਟਰਡੇ ਸੰਡੇ ਜਿਹੜਾ ਆਪਣਾ ਸੌਫਟਵੇਅਰ ਹੈ ਉਹ ਅਪਡੇਟ ਦੇ ਲਈ ਜਾਊਗਾ, ਤਾਂ ਮੰਡੇ ਤੋਂ ਆਪਣਾ ਜ਼ੂਮ ਐਪ ਤੇ, ਮਤਲਬ ਤੁਸੀਂ ਓਪਨ ਇਹੀ ਐਪ ਕਰਨੀ ਹੈ, ਬਟ ਤੁਹਾਡੀ ਜਿਹੜੀਆਂ ਕਲਾਸਾਂ ਹੈ ਟੂ ਵੇ ਕਮਿਊਨੀਕੇਸ਼ਨ ਦੇ ਨਾਲ ਲੱਗਣਗੀਆਂ। ਅੱਜ ਦੀ ਜਿਹੜੀ ਕਲਾਸ ਹੈ ਵਨ ਵੇ ਕਮਿਊਨੀਕੇਸ਼ਨ ਹੋ ਸਕਦੀ ਹੈ, ਔਰ ਇਸ ਤੋਂ ਬਾਅਦ ਆਪਾਂ ਗੂਗਲ ਮੀਟ ਤੇ ਗੱਲਬਾਤ ਕਰਾਂਗੇ। ਮੈਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਮੇਰਾ ਕੋਰਸ ਜੁਆਇਨ ਕੀਤਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਿ ਤੁਸੀਂ ਇੰਨੇ ਸਾਰੇ ਜਿਹੜੇ ਯੂਟਿਊਬਰਸ ਜਾਂ ਫਿਰ ਕਹਿ ਲਓ ਆਨਲਾਈਨ ਟੀਚਰਸ ਨੇ ਉਹਨਾਂ ਤੋਂ ਮੈਨੂੰ ਚੁਣਿਆ। ਤਾਂ ਮੇਰੀ ਪੂਰੀ ਪੂਰੀ ਕੋਸ਼ਿਸ਼ ਹੈ ਕਿ ਬੈਸਟ ਐਂਡ ਬੈਸਟ ਜਿਹੜੀ ਕੁਆਲਿਟੀ ਕੰਟੈਂਟ ਹੈ ਤੁਹਾਨੂੰ ਪ੍ਰੋਵਾਈਡ ਕੀਤੀ ਜਾਵੇ, ਬੈਸਟ ਐਂਡ ਬੈਸਟ ਜਿਹੜੀ ਕੋਚਿੰਗ ਹੈ ਤੁਹਾਨੂੰ ਦਿੱਤੀ ਜਾਏ। ਇਹ ਮੇਰੀ ਜ਼ਿੰਮੇਵਾਰੀ ਵੀ ਹੈ ਤੇ ਮੇਰੀ ਕੋਸ਼ਿਸ਼ ਵੀ ਰਹੂਗੀ। ਇਹ ਦੋ ਚੀਜ਼ਾਂ ਦੀ ਕਮਿਟਮੈਂਟ ਮੇਰੇ ਵੱਲੋਂ, ਤੁਹਾਡੇ ਵੱਲੋਂ ਕਮਿਟਮੈਂਟ ਮੈਨੂੰ ਸੇਮ ਚੀਜ਼ ਇਹੀ ਚਾਹੀਦੀ ਹੈ ਕਿ ਜੋ ਮੈਂ ਪੜ੍ਹਾ ਰਿਹਾ ਤੁਸੀਂ ਉਹਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੇ ਇਤਮਿਨਾਨ ਨਾਲ ਦੇਖਣਾ। ਅੱਜ ਦਾ ਜਿਹੜਾ ਸੈਸ਼ਨ ਹੈ, ਅਗਰ ਮੈਂ ਗੱਲ ਕਰਾਂ ਤਾਂ ਤੁਸੀਂ ਅਗਲੇ ਤੀਹ ਚਾਲੀ ਮਿੰਟ ਮੇਰੇ ਨਾਲ ਗੱਲ ਕਰਨ ਜਾ ਰਹੇ ਹੋ ਕਿ ਪੇਪਰ ਕਿਵੇਂ ਕਰੈਕ ਕਰਨਾ, ਕੀ ਆ ਸਾਡੀ ਵਿਉਂਤਬੰਦੀ ਹੋਊਗੀ, ਕਿਵੇਂ ਕਿਵੇਂ ਅਸੀਂ ਪੜ੍ਹਨਾ, ਕਿੱਦਾਂ ਅਸੀਂ ਸਿਲੇਬਸ ਕੰਪਲੀਟ ਕਰਨਾ, ਇੱਕ ਤਰ੍ਹਾਂ ਦਾ ਓਵਰਵਿਊ ਹੈ। ਠੀਕ ਹੈ ਜੀ। ਇਹ ਜਿਹੜੀ ਕਲਾਸ ਹੈ U G C NET ਤੇ ਲੈਕਚਰ ਕੈਡਰ ਦੇ ਸਟੂਡੈਂਟਸ ਦੇ ਲਈ ਹੈ, ਈਵਨ ਕਿ ਅਸਿਸਟੈਂਟ ਪ੍ਰੋਫੈਸਰ ਦੇ ਲਈ ਵੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣੇ ਹੁਣੇ ਹਾਈ ਕੋਰਟ ਦਾ ਇੱਕ ਬਿਆਨ ਆਇਆ ਜਿਹਦੇ ਵਿੱਚ ਇੱਕ ਭਰਤੀ ਜਿਹੜੀ ਰੱਦ ਕਰ ਦਿੱਤੀ ਗਈ ਆ। ਤਾਂ ਬੱਚੋ, ਜਿਹੜੇ ਵੀ ਵਿਦਿਆਰਥੀ ਮੇਰੇ ਨਾਲ ਜੁਆਇਨ ਕਰ ਰਹੇ ਆ U G C NET ਲਈ, it means ਕਿ ਸੇਮ ਅਸਿਸਟੈਂਟ ਪ੍ਰੋਫੈਸਰ ਦੇ ਲਈ ਵੀ ਪੜ੍ਹ ਰਹੇ ਆ, ਸੇਮ ਸਿਲੇਬਸ ਰਹੇਗਾ। ਬਟ the thing is ਕਿ ਆਹ ਜਿਹੜਾ ਸਬਜੈਕਟਿਵ ਪੇਪਰ ਹੋਊਗਾ, ਇਹ ਅੱਗੇ ਜਾ ਕੇ ਆਪਣਾ ਇੱਕ ਹੋਰ ਬੈਚ ਐਡ ਔਨ ਹੋਊਗਾ, ਉਹਦੇ ਵਿੱਚ ਸਬਜੈਕਟਿਵ ਜਿਹੜਾ ਪੇਪਰ ਕਰਵਾਇਆ ਜਾਊਗਾ। ਮਤਲਬ ਕਿ ਜੇ ਤੁਸੀਂ U G C NET ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਨੂੰ ਬੱਚਿਓ ਇਹ ਸਮਝਣਾ ਪਊਗਾ ਕਿ ਤੁਸੀਂ ਨਾਲ ਦੀ ਨਾਲ ਇਹਦੀ ਵੀ ਤਿਆਰੀ ਕਰ ਲਓ, ਗਾਂਹ ਦੀ ਸੋਚੋ। ਲੈਕਚਰ ਕੈਡਰ ਦੇ ਤੇ U G C NET ਦੀ ਇਕੱਠੀ ਕਲਾਸ ਦਾ ਮਤਲਬ ਕਿ ਕੁਝ ਅਜਿਹੇ ਟੌਪਿਕ ਪਹਿਲਾਂ ਮੈਂ ਕਰਵਾਉਂਗਾ ਜਿਹੜਾ ਲੈਕਚਰ ਕੈਡਰ 'ਚ ਵੀ ਸੇਮ ਨੇ ਤੇ ਮਾਸਟਰ ਦੇ ਵਿੱਚ U G C NET ਦੇ ਵਿੱਚ ਵੀ ਸੇਮ ਰਹਿਣਗੇ ਆਲਮੋਸਟ। ਠੀਕ ਹੈ, ਕਿਉਂਕਿ ਲੈਕਚਰ ਕੈਡਰ ਵੀ ਐਮ ਏ ਲੈਵਲ ਦਾ ਪੇਪਰ ਹੈ ਤੇ U G C NET ਵੀ ਐਮ ਏ ਲੈਵਲ ਦਾ ਪੇਪਰ ਹੈ, ਨੰਬਰ ਇੱਕ। ਦੂਸਰੀ ਗੱਲ, ਇਹਦਾ ਕੋਈ ਸਿਲੇਬਸ ਹਾਲੇ ਪ੍ਰੋਪਰਲੀ ਨਿਊ ਐਨ ਈ ਪੀ ਕਰਕੇ ਸਪੈਸੀਫਾਈ ਨਹੀਂ ਕੀਤਾ ਗਿਆ, ਤਾਂ ਮੇਰੀ ਕੋਸ਼ਿਸ਼ ਰਹੂਗੀ ਕਿ ਜਿਹੜੇ ਕਾਮਨ ਟੌਪਿਕ ਨੇ ਉਹ ਮੈਂ ਇਕੱਠੇ ਕਰਵਾ ਦਾਂ, ਬਾਕੀ ਇਹਨਾਂ ਨੂੰ ਸੈਪਰੇਟ ਕਰ ਦਿੱਤਾ ਜਾਵੇਗਾ। ਗੱਲ ਕਰਦੇ ਹਾਂ ਅਪਰੋਚਸ ਦੀ, ਤਾਂ ਮੇਰੀ ਜਿਹੜੀ ਕਲਾਸ ਹੁੰਦੀ ਹੈ ਬੱਚਿਓ, ਉਹਦੇ ਵਿੱਚ ਤਿੰਨ ਚੀਜ਼ ਚੀਜ਼ਾਂ ਨੂੰ ਮੈਂ ਧਿਆਨ 'ਚ ਰੱਖਦਾ ਹੁੰਦਾ। ਪਹਿਲੀ ਗੱਲ ਕਿ ਜਿਹੜਾ ਅਸੀਂ ਟੌਪਿਕ ਕਰਵਾ ਰਹੇ ਹਾਂ ਉਹਦੇ ਹਰ ਇੱਕ ਐਂਗਲ ਤੋਂ ਉਹਨੂੰ ਸਟੱਡੀ ਕਰਨਾ। ਪਹਿਲਾਂ ਉਹਦੇ ਬਾਰੇ ਬੇਸਿਕ ਜਾਣਕਾਰੀ ਆਪਾਂ ਲੈਣੀ ਹੈ, ਕੋਈ ਵੀ ਟੌਪਿਕ ਹੋਊਗਾ, ਠੀਕ ਹੈ। ਬੇਸਿਕ ਜਾਣਕਾਰੀ ਤੋਂ ਬਾਅਦ ਉਹਦੇ ਥੋੜ੍ਹੇ ਜਿਹੇ ਆਪਾਂ ਮਲਟੀ ਡਾਇਮੈਂਸ਼ਨਲ ਆਸਪੈਕਟਸ ਦੇਖਣੇ ਨੇ, ਫਿਰ ਉਹਨਾਂ ਨੂੰ ਰੀਡ ਕਰਨਾ, ਜਿਹੜੀ ਤੁਹਾਨੂੰ ਥਿਊਰੀ ਬੁੱਕ ਆਊਗੀ ਉਹ ਤੋਂ ਤੁਸੀਂ ਰੀਡ ਕਰਨਾ, ਫਿਰ ਉਹਨੂੰ ਰਿਵਾਈਜ਼ ਕਰਨਾ ਤੇ ਫਿਰ ਉਹਨੂੰ ਲਰਨ ਕਰਨਾ। ਇਹ ਪੈਟਰਨ ਆਪਾਂ ਫੋਲੋ ਕਰਾਂਗੇ। ਤੁਸੀਂ ਮੇਰੀ ਕਲਾਸ ਸੁਣਨੀ ਹੈ, ਸੁਣਨ ਤੋਂ ਬਾਅਦ ਜਿਹੜੇ ਤੁਹਾਡੇ ਘਰੇ ਨੋਟਸ ਹੋਣਗੇ ਉਹਨਾਂ ਨੂੰ ਟੈਲੀ ਕਰਕੇ ਵੀ ਸਰ ਨੇ ਆਹ ਗੱਲ ਇਦਾਂ ਦੱਸੀ ਆ, ਥਿਊਰੀ ਬੁੱਕ ਦੇ ਨਾਲ ਮਿਲਾਉਣਾ ਹੈ, ਤੇ ਜਿਹੜੇ ਦੂਜੇ ਬੁੱਕਲੈਟ ਨੋਟਸ ਹੋਣਗੇ ਉਹਨਾਂ ਦੇ ਨਾਲ ਤੁਸੀਂ ਫਿਰ ਰਿਵੀਜ਼ਨ ਕਰਨੀ ਹੈ ਤੇ ਫਿਰ ਯਾਦ ਕਰਨਾ। ਇਹ ਟੋਟਲ ਪ੍ਰੋਸੈਸ ਰਹੇਗਾ ਆਪਣੀ ਕੋਚਿੰਗ ਦਾ। ਠੀਕ ਹੈ ਜੀ। ਇਸ ਤੋਂ ਬਾਅਦ ਮੈਂ ਜੇ ਗੱਲ ਕਰਾਂ ਆਪਣੇ ਸਬਜੈਕਟ ਦੀ, ਆਪਣੇ U G C NET ਦੀ, ਤਾਂ ਤੁਹਾਨੂੰ ਪਤਾ ਹੈ ਪੇਪਰ ਟੂ ਮੈਂ ਤੁਹਾਨੂੰ ਪੜ੍ਹਾਉਣ ਵਾਲਾ ਹਾਂ। ਤੇ ਬੱਚਿਓ, ਇਹ ਗੱਲ ਤੁਸੀਂ ਲਾਜ਼ਮੀ ਯਾਦ ਰੱਖੋ ਕਿ ਇਕੱਲਾ ਪੇਪਰ ਵਨ ਤੁਹਾਨੂੰ J R F, paper two J R F ਨਹੀਂ ਕਰਵਾ ਸਕਦਾ, ਪੇਪਰ ਵਨ ਬਾਰੇ ਵੀ ਤੁਹਾਨੂੰ ਨੌਲੇਜ ਹੋਣੀ ਜ਼ਰੂਰੀ ਹੈ। ਸੋ ਹੌਲੀ ਹੌਲੀ ਨਾਲ ਦੀ ਨਾਲ ਤੁਸੀਂ ਪੜ੍ਹੀ ਜਾਣਾ। ਮੈਂ ਘੱਟ ਕਰਾਊਂਗਾ, ਬਟ ਮੈਂ ਇਸ ਤਰੀਕੇ ਦੇ ਨਾਲ ਕਰਾਊਂਗਾ ਕਿ ਮੈਂ ਜੇ ਦਸ ਟੌਪਿਕ ਤੁਹਾਨੂੰ ਪੜ੍ਹਾ ਰਿਹਾ ਹਾਂ ਤਾਂ ਮੈਂ ਤੁਹਾਡੇ ਕੋਲ ਇਹ ਚਾਹੁੰਦਾ ਹਾਂ ਕਿ ਮੇਰੀ ਪੈਂਤੀ ਤੋਂ ਚਾਲੀ ਮਿੰਟ ਦੀ ਕਲਾਸ ਦੇ ਵਿੱਚ ਦਸ ਟੌਪਿਕ ਮੈਂ ਐਵੇਂ ਦੇ ਕਰਾਵਾਂ ਕਿ ਤੁਸੀਂ ਉਹ ਤਾਂ ਉਮਰ ਯਾਦ ਰੱਖੋ। ਠੀਕ ਹੈ ਜੀ। ਤਾਂ ਉਹ ਜਿਹੜੇ ਟੌਪਿਕ ਹੋਣਗੇ ਉਹਨਾਂ ਨੂੰ ਤੁਸੀਂ ਜਿਹੜੀ ਮੇਰੇ ਦੋ ਤਰ੍ਹਾਂ ਦੇ ਨੋਟਸ ਆਉਣਗੇ, ਇੱਕ ਬੁੱਕਲੈਟਸ ਆਉਣਗੀਆਂ, ਠੀਕ ਹੈ ਜੀ, ਔਰ ਇਹ ਡੈਡਲਾਈਨ ਵੀਹ ਤਰੀਕ ਹੈ ਵੈਸੇ, ਵੀਹ ਤੋਂ ਬਾਈ ਦੇ ਵਿੱਚ ਵਿੱਚ ਤੁਹਾਡੇ ਘਰ ਤੱਕ ਡਿਸਪੈਚ ਹੋ ਜਾਣਗੇ। ਕੱਲ੍ਹ ਜਾਂ ਪਰਸੋਂ ਤੱਕ ਸਾਰੇ ਜਿਹੜੇ ਆ ਹੌਲੀ ਹੌਲੀ ਵਨ ਬਾਏ ਵਨ ਜਿਹੜੇ ਜਿੱਦਾਂ ਵੀ ਪ੍ਰਿੰਟਿੰਗ ਹੁੰਦੀ ਜਾਊਗੀ, ਤੁਹਾਡੇ ਨੋਟਸ ਤੁਹਾਡੇ ਘਰ ਤੱਕ ਪਹੁੰਚਦੇ ਜਾਣਗੇ। ਵੀਹ ਤੋਂ ਬਾਈ ਤੱਕ ਡੈਡਲਾਈਨ ਹੈਗੀ ਆ ਉਹਦੀ। ਤੇ ਦਸ ਟੌਪਿਕ ਕਰਵਾਏ, ਵਧੀਆ ਕਰਵਾਏ, ਤਾਂ ਇੱਕ ਬੁੱਕਲੈਟਸ ਆਉਣਗੇ, ਇੱਕ ਥਿਊਰੀ ਬੁੱਕ ਆਊਗੀ, ਠੀਕ ਹੈ ਜੀ। ਥਿਊਰੀ ਬੁੱਕ ਤੁਹਾਡੇ ਲਈ ਆ ਵੀ ਤੁਸੀਂ ਕਿਸੇ ਚੀਜ਼ ਨੂੰ ਜੇ ਡੀਪਲੀ ਪੜ੍ਹਨਾ ਤਾਂ ਪੜ੍ਹ ਸਕਦੇ ਹੋ, ਅਦਰਵਾਈਜ਼ ਜਿਹੜੀਆਂ ਬੁੱਕਲੈਟਸ ਨੇ ਉਹਨਾਂ ਦੇ ਵਿੱਚ ਇਨਫ ਨੇ, ਇਨਫ ਨੌਲੇਜ ਆ, ਇਨਫ ਸਟੱਡੀ ਮਟੀਰੀਅਲ। ਜੇ ਇੰਨਾ ਹੀ ਕਰ ਲੈਂਦੇ ਹੋ ਤਾਂ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਤੇ ਬਈ ਸਟੈਪ ਬਾਏ ਸਟੈਪ ਬੱਚੇ, ਮੈਂ ਮੇਰੇ ਕੋਲ ਜਿੰਨੇ ਵੀ ਬੱਚੇ ਆ, ਕੋਰਸ ਲੈ ਲੈਂਦੇ ਆ ਤੇ ਡੈਡੀਕੇਸ਼ਨ ਵੀ ਪੂਰੀ ਹੁੰਦੀ ਆ ਤੇ ਬਹੁਤ ਵਧੀਆ ਰਿਜ਼ਲਟ ਆਉਂਦਾ। ਬਟ ਕੁਝ ਬੱਚੇ ਇਹੋ ਜਿਹੇ ਹੁੰਦੇ ਆ ਜਿਹੜੇ ਕੋਰਸ ਲੈਣ ਤੋਂ ਬਾਅਦ ਕੰਸਿਸਟੈਂਸੀ ਨਹੀਂ ਰੱਖ ਪਾਉਂਦੇ। ਨੰਬਰ ਇੱਕ, ਕੰਸਿਸਟੈਂਸੀ ਜ਼ਰੂਰ ਰੱਖੋ। ਮੈਂ ਤਾਂ ਹੀ ਇੰਨੇ ਲੰਬੇ ਚੌੜੇ ਡੇਢ ਡੇਢ ਘੰਟੇ ਦੇ ਲੈਕਚਰ ਨਹੀਂ ਲੈ ਕੇ ਆਉਂਦਾ, ਮੈਂ ਕੁਆਲਿਟੀ ਤੇ ਗੱਲ ਕਰਦਾ ਹਾਂ। ਜਿਹੜੀ ਚੀਜ਼ ਮੈਂ ਤੁਹਾਨੂੰ ਪੰਜ ਮਿੰਟ 'ਚ ਦੱਸ ਦੇਣੀ ਹੈ, ਉਹਨੂੰ ਮੈਂ ਕਿਉਂ ਦਸ ਪੰਦਰਾਂ ਮਿੰਟ ਟਾਈਮ ਪਾਸ ਕਰਕੇ ਕਰਾਂ? ਮੈਂ ਕਲਾਸ ਦੇ ਵਿੱਚ ਬਹੁਤ ਜ਼ਿਆਦਾ ਇਨਫਾਰਮਲ ਹੁੰਨਾ ਤਾਂ ਜੋ ਮੇਰੇ ਵਿਦਿਆਰਥੀ ਚੀਜ਼ਾਂ ਨੂੰ ਬੜੇ ਹੀ ਓਪਨਲੀ ਸਮਝ ਸਕਣ, ਜੇ ਇਹ ਚੀਜ਼ 'ਚ ਕੋਈ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਹੈ। ਤਾਂ ਬੱਚੋ, ਜੇ ਗੱਲ ਕਰਦੇ ਹਾਂ ਤਾਂ ਯੂਨਿਟ ਵਾਈਜ਼ ਤੁਹਾਡੇ ਮੋਡਿਊਲ ਹੋਣਗੇ। ਹਰ ਇੱਕ ਯੂਨਿਟ ਦਾ ਵੀਕਲੀ ਪਹਿਲੇ ਤੁਹਾਨੂੰ ਸ਼ਡਿਊਲ ਆ ਜਾਊਗਾ ਕਿ ਆਹ ਯੂਨਿਟ ਦੇ ਵਿੱਚ ਤੁਸੀਂ ਆਹ ਟੌਪਿਕ ਪੜ੍ਹਨੇ ਨੇ, ਉਹਦੇ ਅਕੋਰਡਿੰਗ ਤੁਸੀਂ ਆਪਣਾ ਅਰੇਂਜ ਕਰੋ। ਜਿਵੇਂ ਇੱਕ ਕ੍ਰੈਡਿਟਸ ਨਿਊ ਐਜੂਕੇਸ਼ਨ ਪਾਲਿਸੀ ਦੇ ਅਕੋਰਡਿੰਗ ਹੁੰਦਾ ਨਾ ਕਿ ਬੱਚੇ ਨੇ ਆਹ ਕੋਰਸ ਲਿਆ ਤੇ ਇੰਨੇ ਕ੍ਰੈਡਿਟ ਪੂਰੇ ਕਰਨੇ ਤਾਂ ਪਾਸ ਹੋਊਗਾ, ਉਹੀ ਚੀਜ਼ ਮੈਂ ਆਪਣੇ ਕੋਰਸ ਦੇ ਵਿੱਚ ਲਾਗੂ ਕੀਤੀ ਹੋਈ ਆ ਕਿ ਤੁਹਾਨੂੰ ਇੱਕ ਜਿਹੜਾ ਵੀਕ ਆ ਉਹਦੇ ਵਿੱਚ ਮੈਂ ਕੁਝ ਕ੍ਰੈਡਿਟ ਦੱਸੂੰਗਾ ਜਾਂ ਕੁਝ ਆਵਰਸ ਹੋਣੇ ਆ, ਆਪਾਂ ਸਟੱਡੀ ਕਰਨਾ, ਤਾਂ ਉਹ ਮੈਕਸਿਮਮ ਆਵਰਸ ਹੋਣਗੇ ਜਾਂ ਮਿਨੀਮਮ ਆਵਰਸ ਹੋਣਗੇ ਕਿ ਇੱਕ ਟੌਪਿਕ ਨੂੰ ਆਪਾਂ ਕਿੰਨੇ ਘੰਟੇ ਲਾਉਣੇ ਆ, ਠੀਕ ਹੈ ਜੀ। ਤੁਸੀਂ ਤੁਹਾਡਾ ਟਾਰਗੇਟ ਹੁਣ ਸੰਡੇ ਤੱਕ ਇਹ ਹੋਣਾ ਚਾਹੀਦਾ ਕਿ ਜੇ ਸਰ ਨੇ ਇੱਕ ਵੀਕ ਦੇ ਵਿੱਚ ਸਾਨੂੰ ਦਸ ਆਵਰਸ ਪੜ੍ਹਾਇਆ ਹੈ, ਦਸ ਘੰਟੇ ਤੋਂ ਬਾਰਾਂ ਘੰਟੇ ਪੜ੍ਹਾਇਆ, ਤੇ ਇਹ ਤੁਸੀਂ ਜਿੱਦਾਂ ਮਰਜ਼ੀ ਕਰੋ, ਭਾਵੇਂ ਰਿਕਾਰਡਡ ਵੇਖੋ, ਲਾਈਵ ਨਹੀਂ ਲੱਗਦਾ, ਤਾਂ ਇਹ ਤੁਹਾਡੀ ਕਮਿਟਮੈਂਟ ਹੋਣੀ ਚਾਹੀਦੀ ਹੈ। ਤੇ ਫਾਈਨਲ ਜਿਹੜਾ ਹੈ ਤੁਹਾਡਾ ਬਾਰ ਬਣੂਗਾ, ਤੁਹਾਡਾ ਜਿਹੜਾ ਮੌਕ ਹੋਇਆ ਕਰੂਗਾ, ਉਹ ਤੁਹਾਡੀ ਪੋਜੀਸ਼ਨ ਦੱਸਿਆ ਕਰੂਗਾ ਕਿ ਤੁਸੀਂ ਮੇਰੇ ਇੰਸਟੀਟਿਊਸ਼ਨ ਦੇ ਵਿੱਚ ਕਿਹੜੇ ਨੰਬਰ ਤੇ ਜਾ ਰਹੇ ਹੋ। ਸੋ ਇਹੋ ਜਿਹੀਆਂ ਚੀਜ਼ਾਂ ਬਹੁਤ ਇੰਪਰੂਵ ਕੀਤੀਆਂ ਨੇ। ਪਿਛਲੀ ਵਾਰੀ ਜੋ ਚੀਜ਼ਾਂ ਖਾਮੀਆਂ ਰਹਿ ਗਈਆਂ ਨੇ, ਉਹਨੂੰ ਹੌਲੀ ਹੌਲੀ ਇਸ ਵਾਰੀ ਇੰਪਰੂਵ ਕੀਤਾ ਹੈ। ਤੇ ਜ਼ੂਮ ਦਾ ਜਿਹੜਾ ਵਿੱਚ ਇਨਬਿਲਡ ਸੌਫਟਵੇਅਰ ਆ, ਉਹ ਮੰਡੇ ਤੋਂ ਚਾਲੂ ਹੋ ਜਾਊਗਾ। ਮੰਡੇ ਤੋਂ ਬਾਅਦ ਤੁਸੀਂ ਮੈਨੂੰ ਕਲਾਸ ਦੇ ਵਿੱਚ ਸਵਾਲ ਕਰ ਸਕਦੇ ਹੋ, ਠੀਕ ਹੈ ਜੀ। ਪ੍ਰੋਪਰ ਵੀਡੀਓ ਆਊਗੀ ਤੁਹਾਡੀ ਵੀ, ਮੇਰੀ ਵੀ, ਤੇ ਆਰਾਮ ਨਾਲ ਅਸੀਂ ਉਹ 'ਚ ਪੜ੍ਹਾਂਗੇ। ਤੁਸੀਂ ਸਿਰਫ ਇਸ ਪੰਜਾਬੀ ਤਾਲੀਮ ਚ ਐਪ ਕਰਨਾ, ਤੁਹਾਨੂੰ ਅਲੱਗ ਤੋਂ ਕੁਝ ਕਰਨ ਦੀ ਲੋੜ ਨਹੀਂ ਹੈ। ਤਾਂ ਬੱਚੋ, ਗੱਲ ਕਰਦੇ ਸੀ ਤੁਹਾਡੇ ਸਿਲੇਬਸ ਦੀ। ਸਾਨੂੰ ਇੰਨਾ ਪਤਾ ਹੈ ਕਿ ਸਾਡਾ ਜਿਹੜਾ ਯੂਜੀਸੀ ਨੈੱਟ ਹੈ ਉਹ ਦਸ ਭਾਗ ਤੇ ਜੁੜਿਆ ਹੈਗਾ। ਤੇ ਜੇ ਲੈਕਚਰ ਕੈਡਰ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਆਪਣੇ ਕੋਲ ਸੂਫੀ, ਕਿੱਸਾ, ਵਾਰਤਕ, ਆਹ ਜਿਹੜੀਆਂ ਚੀਜ਼ਾਂ ਆਹ ਸੇਮ ਨੇ, ਠੀਕ ਹੈ। ਸਿਰਫ ਪਹਿਲਾ ਨੂੰ ਥੋੜੇ ਨੂੰ ਛੱਡ ਕੇ ਤੇ ਐਂਡ ਵਾਲਾ ਜਿਹੜਾ ਹੈ ਉਹਨੂੰ ਛੱਡ ਕੇ ਬਾਕੀ ਲੈਕਚਰ ਕੈਡਰ ਦਾ ਬੇਸ ਸੇਮ ਆ। ਬੇਸਿਕ ਕਲਾਸਾਂ ਜਿਹੜੀਆਂ ਹੋਣਗੀਆਂ ਦੋਨਾਂ ਦੀਆਂ ਸੇਮ ਹੋਣਗੀਆਂ ਵਿਦਿਆਰਥੀਓ, ਇਹ ਗੱਲ ਯਾਦ ਰੱਖਿਓ। ਤਾਂ ਮੇਰਾ ਪਤਾ ਕੀ ਹੁੰਦਾ, ਮੈਂ ਪੜ੍ਹਾਉਣ ਦੇ ਨਾਲ ਨਾਲ ਇਹ ਬੱਚੇ ਦਾ ਲੈਵਲ ਵੇਖਦਾ ਕਿ ਇੰਟਰਸਟ ਪੈਦਾ ਕਰਾਂ। ਹੁਣ ਬੱਚਿਓ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਤੁਹਾਨੂੰ ਪੜ੍ਹਨ 'ਚ ਪਤਾ ਕਦੋਂ ਮਜ਼ਾ ਆਊਗਾ? ਜਦੋਂ ਤੁਹਾਨੂੰ ਚੀਜ਼ਾਂ ਸਮਝ ਆਉਣਗੀਆਂ। ਤਾਂ ਸਮਝ ਦੇ ਲਈ ਮੈਂ ਇਹ ਟੈਕਨੀਕ ਯੂਜ਼ ਕੀਤੀ ਹੈ, ਕਿਉਂ ਨਾ ਆਪਾਂ ਪਹਿਲਾਂ ਉਹ ਚੀਜ਼ਾਂ ਕਰੀਏ ਜਿਹੜੀਆਂ ਸਾਡੇ ਆਲੇ ਦੁਆਲੇ ਆ, ਜਿਵੇਂ ਕਿ ਗੁਰਮਤਿ ਕਾਵਿ ਧਾਰਾ, ਰੋਜ਼ਾਨਾ ਪੰਜਾਬ 'ਚ ਰਹਿੰਦੇ ਆ, ਹਨਾ, ਤਾਂ ਇਹ ਚੀਜ਼ਾਂ ਸਾਡੇ ਬਹੁਤ ਹੀ ਨਜ਼ਦੀਕ ਨੇ। ਵਾਰਾਂ ਹੋ ਗਈਆਂ, ਕਿੱਸਾ ਆਪਾਂ ਗਾਣਿਆਂ 'ਚ ਸੁਣਦੇ ਆ। ਤਾਂ ਸਟਾਰਟਿੰਗ ਆਪਾਂ ਕਰਾਂਗੇ ਇੱਥੋਂ, ਦੂਜਾ ਇਹ ਹੋ ਗਿਆ, ਠੀਕ ਹੈ। ਫਿਰ ਆਪਾਂ ਤੀਜੇ ਤੇ ਆਉਣ ਤੋਂ ਪਹਿਲਾਂ ਥੋੜ੍ਹੇ ਜਿਹੇ ਇਹਦੇ ਟੌਪਿਕ ਕਰ ਲਾਂਗੇ, ਕਿਉਂਕਿ ਮੱਧਕਾਲ ਦੇ ਕਾਵਿ ਰੂਪ ਕਿਹੜੇ ਨੇ ਤੇ ਆਧੁਨਿਕ ਦੇ ਕਾਵਿ ਰੂਪ ਕਿਹੜੇ ਨੇ, ਫਿਰ ਆਪਾਂ ਕਵਿਤਾ ਕਰਾਂਗੇ, ਠੀਕ ਹੈ ਜੀ। ਸੋ ਮੈਂ ਇੱਕ ਸ਼ਡਿਊਲ ਬਣਾਇਆ ਹੋਇਆ। ਮੈਨੂੰ ਯੂਨਿਟ ਜਿਹੜੀਆਂ ਨੇ ਸਾਡੀਆਂ, ਯੂਨਿਟ ਦੇ ਵਿੱਚ ਬੱਚੋ ਪਹਿਲੀ ਯੂਨਿਟ ਤੇ ਜਿਹੜੀ ਨੌਵੀਂ ਯੂਨਿਟ ਹੈ ਨਾ, ਇਹ ਥੋੜ੍ਹੀਆਂ ਔਖੀਆਂ ਨੇ। ਔਖੀਆਂ ਇਨ ਦਾ ਸੈਂਸ ਕਿ ਇਹਦੇ ਵਿੱਚ ਸੰਕਲਪ ਨੇ। ਇਹਦੇ ਵਿੱਚ ਕੀ ਨੇ? ਇੱਕ ਤਾਂ ਸੰਕਲਪ ਆ, ਮਤਲਬ ਥਿਊਰੀਜ਼ ਨੇ। ਦੂਜਾ ਹੈ ਇਹਦੇ ਵਿੱਚ ਪੱਛਮੀ ਚਿੰਤਕ ਨੇ ਕਿ ਜਿਹੜੇ ਬਾਹਰਲੇ ਵੈਸਟਰਨ ਫਿਲਾਸਫਰਸ ਨੇ, ਉਹਨਾਂ ਦੇ ਦਿੱਤੀਆਂ ਹੋਈਆਂ ਥਿਊਰੀਜ਼ ਨੇ, ਉਹਨਾਂ ਨੂੰ ਆਪਾਂ ਅਡਾਪਟ ਕਰਨਾ ਥੋੜ੍ਹਾ ਜਿਹਾ ਸਾਡੇ ਲਈ ਔਖਾ ਹੁੰਦਾ, ਕਿਉਂਕਿ ਸਾਡੀ ਜਿਹੜੀ ਸਰਜ਼ਮੀਨ ਆ ਬੜੀ ਹੀ ਅਲੱਗ ਤਰੀਕੇ ਦੀ ਹੈ। ਤਾਂ ਇਹਨਾਂ ਨੂੰ ਸਮਝਣ ਦੇ ਲਈ ਸਾਨੂੰ ਥੋੜ੍ਹਾ ਪ੍ਰੈਕਟੀਕਲ ਸੋਚਣਾ ਪਊਗਾ ਕਿ ਠੀਕ ਹੈ ਜੀ, ਰੋਮਾਂਸਵਾਦ ਖੁੱਲ੍ਹ ਨੂੰ ਕਹਿੰਦਾ ਹੈ, ਖੁੱਲ੍ਹ ਦੀ ਗੱਲ ਕਰਦਾ ਹੈ, ਠੀਕ ਹੈ ਜੀ। ਜਹਾਂ ਨਾ ਪਹੁੰਚਾ ਕਵੀ, ਜਹਾਂ ਨਾ ਪਹੁੰਚਾ ਰਵੀ ਵਹਾਂ ਪਹੁੰਚਾ ਕਵੀ। ਤਾਂ ਇਹ ਗੱਲਾਂ ਪ੍ਰੈਕਟੀਕਲ ਦੱਸਣੀਆਂ ਪੈਣਗੀਆਂ। ਤਾਂ ਇਹ ਜੇ ਮੈਂ ਤੁਹਾਨੂੰ ਹੁਣ ਤੋਂ ਸ਼ੁਰੂ ਕਰਾ ਤਾਂ ਤੁਸੀਂ ਤੁਹਾਨੂੰ ਚੀਜ਼ਾਂ ਔਖੀਆਂ ਲੱਗਣਗੀਆਂ। ਤਾਂ ਹੀ ਮੈਂ ਕਹਿੰਦਾ ਆਪਾਂ ਸ਼ੁਰੂਆਤ ਕਰਦੇ ਹਾਂ ਸੂਫੀ ਕਾਵਿ ਧਾਰਾ ਤੇ ਗੁਰਮਤਿ ਕਾਵਿ ਧਾਰਾ, ਜਿਹੜੀਆਂ ਬਹੁਤ ਈਜ਼ੀ ਨੇ। ਹੌਲੀ ਹੌਲੀ ਫਿਰ ਤੁਹਾਡਾ ਮਜ਼ਾ ਵੀ, ਤੁਹਾਨੂੰ ਮਜ਼ਾ ਵੀ ਆਊਗਾ ਪੜ੍ਹਨ ਦੇ ਵਿੱਚ। ਤੇ ਇੱਕ ਹੋਰ ਗੱਲ, ਜਦੋਂ ਵੀ ਮੇਰੀ ਕਲਾਸ 'ਚ ਆਉਣਾ ਤਾਂ ਮਾਈਂਡ ਸੈਟਅਪ ਇਹ ਬਣਾ ਕੇ ਆਉਣਾ ਕਿ ਮੈਂ ਅੱਜ ਕੁਝ ਨਵਾਂ ਸਿੱਖਣ ਜਾਣਾ, ਠੀਕ ਹੈ। ਤਾਂ ਹੀ ਮੈਂ ਜਿਹੜਾ ਆਪਣਾ ਲੈਕਚਰ ਹੈ ਇਨਫੋਰਮਲ ਰੱਖਦਾ ਹੁੰਦਾ ਕਿ ਬੱਚਿਆਂ ਨੂੰ ਇਹ ਨਾ ਲੱਗੇ ਕਿ ਮੈਂ ਲਾਈਨਾਂ ਪੜ੍ਹਾਈ ਜਾਂਦਾ ਨਾ, ਇਨਫੋਰਮਲ ਲੱਗਣਾ, ਕਹਾਣੀਆਂ ਦੇ ਨਾਲ ਤੁਹਾਨੂੰ ਕੱਲੀ ਕੱਲੀ ਚੀਜ਼ ਸਮਝਾਉਂਗਾ। ਤੁਹਾਡਾ ਆਰਾਮ ਪੋਜ਼ੀਟਿਵ ਰਹਿਣਾ, ਤੁਹਾਡਾ ਪੇਪਰ ਬਹੁਤ ਵਧੀਆ ਕਲੀਅਰ ਹੋਊਗਾ। ਟਾਰਗੇਟ ਆਪਣਾ ਇਹ ਰਹੂਗਾ ਕਿ ਪੇਪਰ ਦੇ ਵਿੱਚੋਂ ਆਪਾਂ ਇੱਕ ਸੌ ਬਤਾਲੀ, ਮਤਲਬ ਦੂਸਰੇ ਪੇਪਰ 'ਚੋਂ ਆਪਣਾ ਟਾਰਗੇਟ ਹੋਣਾ ਚਾਹੀਦਾ ਕਿ ਇੱਕ ਸੌ ਤੀਹ ਟੂ ਚਾਲੀ ਦੇ ਵਿੱਚ ਆਪਣੇ ਮਾਰਕਸ ਰਹਿਣੇ ਚਾਹੀਦੇ ਨੇ ਜੇ ਤੁਸੀਂ ਕੋਚਿੰਗ ਲੈ ਰਹੇ ਹੋ, ਠੀਕ ਹੈ ਜੀ। ਤੇ ਬਾਕੀ ਪੇਪਰ ਵਨ ਤੁਸੀਂ ਨਾਲ ਨਾਲ ਕਰਦੇ ਜਾਣਾ। ਜਿਵੇਂ ਕਿ ਆਹ ਵਾਲੇ ਵੀਕ ਆਪਾਂ ਅਸ ਯੂਨਿਟ ਟੂ ਨੂੰ ਆਪਾਂ ਕੰਪਲੀਟ ਕਰਨ ਕਰਾਂਗੇ, ਕੰਪਲੀਟ ਤਾਂ ਨਹੀਂ ਹਾਲਾਂਕਿ ਕਰਾਂਗੇ ਬੜਾ ਹੀ ਆਰਾਮ ਨਾਲ। ਢਾਈ ਮਹੀਨੇ ਦਾ ਵਕਤ ਮੈਂ ਰੱਖੂੰਗਾ, ਜਿਵੇਂ ਅਗਸਤ ਸਪਟੈਂਬਰ ਹੈ ਤੇ ਅਕਤੂਬਰ ਦੇ ਫਸਟ ਵੀਕ ਤੱਕ ਸਿਲੇਬਸ ਕੰਪਲੀਟ ਕਰਾ ਕੇ ਅਕਤੂਬਰ ਪੂਰੇ ਅਸੀਂ ਰਿਵੀਜ਼ਨ ਕਰਾਂਗੇ ਸਾਰੇ ਸਿਲੇਬਸ ਦੀ, ਤੇ ਨਵੰਬਰ ਦੇ ਵਿੱਚ ਆਪਾਂ ਐਮ ਸੀ ਕਿਊਜ਼ ਲਾਵਾਂਗੇ, ਠੀਕ ਹੈ ਜੀ, ਤੇ ਨਾਲੇ ਰਿਵੀਜ਼ਨ ਕਰਾਂਗੇ। ਇਹ ਆਪਣਾ ਸ਼ਡਿਊਲ ਹੈ, ਕਿਉਂਕਿ ਜੇ ਦਸੰਬਰ ਦੇ ਵਿੱਚ ਆਪਣਾ ਐਗਜ਼ਾਮ ਹੈ, ਠੀਕ ਹੈ, ਉਹ ਵੀ ਦਸੰਬਰ ਤੁਹਾਨੂੰ ਪਤਾ ਇੱਕੀ ਦੇ ਲਾਗੇ ਜਾ ਕੇ ਹੁੰਦਾ ਜਾਂ ਅਠਾਰਾਂ ਤੋਂ ਲੈ ਕੇ ਇੱਕੀ ਦੇ ਵਿੱਚ ਵਿੱਚ ਹੁੰਦਾ, ਤਾਂ ਆਪਾਂ ਕੋ ਐਮ ਸੀ ਕਿਊ ਦਾ ਇਨਫ ਟਾਈਮ ਮਿਲ ਜਾਂਦਾ। ਦੂਜੀ ਮੈਂ ਗੱਲ ਕਰਾਂ ਜਿਹੜੇ ਲੈਕਚਰ ਕੈਡਰ ਤੇ ਮਾਸਟਰ ਕੈਡਰ ਤੇ ਯੂਜੀਸੀ ਨੈੱਟ ਦਾ ਐਗਜ਼ਾਮ ਦੇਣਾ, ਬੱਚਿਓ ਇੱਕ ਗੱਲ ਤੁਹਾਨੂੰ ਮੈਂ ਦੱਸਾਂ, ਸਾਡਾ ਪੇਪਰ ਹੋਣਾ ਥਿਊਰੀ ਆਪਣਾ ਉਹਦੇ ਵਿੱਚ ਐਮਸੀਕਿਊ ਰੂਪ ਦੇ ਵਿੱਚ, ਤੇ ਸਾਰੇ ਬੱਚੇ ਪਤਾ ਕਿਉਂ ਗਲਤੀ ਕਰਦੇ? ਤੁਹਾਡੇ ਚੋਂ ਕਈ ਬੱਚਿਆਂ ਦੇ ਨੈੱਟ ਵੀ ਕਲੀਅਰ ਹੈ, ਤੁਸੀਂ ਜੇਆਰਐਫ ਲਈ ਮੇਰੇ ਨਾਲ ਜੁੜੇ ਹੋਏ ਹੋ। ਤੁਹਾਡੇ ਚੋਂ ਸਭ ਤੋਂ ਮੇਨ ਪ੍ਰੋਬਲਮ ਪਤਾ ਕੀ? ਤੁਸੀਂ ਥਿਊਰੀ ਪੜ੍ਹਦੇ ਹੋ, ਰੱਟਾ ਮਾਰਦੇ ਹੋ, ਤੁਹਾਨੂੰ ਇੰਨਾ ਨਹੀਂ ਪਤਾ ਵੀ ਮੇਰੀ ਦੌੜ ਤੇ ਯਾਰ ਐਮਸੀਕਿਊਜ਼ ਦੀ ਹੈ ਤਾਂ ਮੈਂ ਕੀ ਕਰ ਰਿਹਾ, ਮੈਂ ਥਿਊਰੀ ਨੂੰ ਪੜ੍ਹ ਰਿਹਾ, ਚਲੋ ਜੀ ਇਹਨੂੰ ਪੜ੍ਹ ਲਓ, ਇੱਦਾਂ ਕਰ ਲਓ। ਆਪਾਂ ਪ੍ਰੈਕਟਿਸ ਨਹੀਂ ਕਰਦੇ ਤਾਂ ਫਿਰ ਸਾਨੂੰ ਸਿਚੁਏਸ਼ਨ ਹੀ ਨਹੀਂ ਪਤਾ ਲੱਗਦੀ। ਮੈਂ ਮੈਰਾਥਨ ਕਰਨੀ ਆ ਜੀ ਵੀਹ ਕਿਲੋਮੀਟਰ ਦੀ ਤੇ ਮੈਂ ਰੋਜ਼ ਵਾਕ ਕਰਦਾ ਆ, ਤੇ ਵਾਕ ਕਰਨਾ ਵੀਹ ਕਿਲੋਮੀਟਰ ਮੀਟਰ ਦੀ ਮੈਰਾਥਨ ਤਾਂ ਨਹੀਂ ਹੋ ਜਾਣੀ, ਹੈ ਨਾ? ਤਾਂ it means ਕਿ ਮੈਨੂੰ ਇਹੋ ਜਿਹੇ ਸਰਕਮਸਟੈਂਸਸ ਬਣਾਉਣੇ ਪੈਣਗੇ। ਫੋਰ ਐਗਜ਼ਾਮਪਲ, ਤੁਹਾਨੂੰ ਪਤਾ ਗਗਨਯਾਨ ਮਿਸ਼ਨ ਜਾਣਾ ਆਪਣਾ ਇੰਡੀਆ ਦਾ, ਤੇ ਉਹ ਸ਼ੁਭਮ ਜਿਹੜੇ ਕੀ ਸੁਭਾਸ਼ ਨਾਮ, ਜਿਹੜੇ ਹੁਣ ਐਸਟਰੋਨੌਟ ਅੱਜ ਲੈਂਡ ਕਰ ਗਏ ਆ, ਤਾਂ ਉਹ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਐਕਸਪੀਰੀਅੰਸ ਦੇਣ ਦੇ ਲਈ ਸਾਡੀ ਗਵਰਨਮੈਂਟ ਨੇ ਉਹਨਾਂ ਨੂੰ ਭੇਜਿਆ ਨਾਸਾ ਦੇ ਨਾਲ ਪ੍ਰਾਈਵੇਟ ਕੋਲੈਬੋਰੇਸ਼ਨ ਕਰਕੇ। ਇਸੇ ਤਰੀਕੇ ਦੇ ਨਾਲ ਮੈਂ ਕਹਿੰਦਾ ਵੀ ਥਿਊਰੀ ਤੁਸੀਂ ਪੜ੍ਹਦੇ ਹੋ, ਐਮਸੀਕਿਊ ਲਾਉਣੇ ਵੀ ਜ਼ਰੂਰੀ ਹੈ, ਠੀਕ ਹੈ ਜੀ। ਤੇ ਸਟੱਡੀ ਮਟੀਰੀਅਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਦੋ ਤਰ੍ਹਾਂ ਦੇ ਸਟੱਡੀ ਮਟੀਰੀਅਲ ਤੁਹਾਡੇ ਕੋਲ ਆਉਣਗੇ ਜਿਹੜੇ ਰੀਸੈਂਟਲੀ ਵੀਹ ਤੋਂ ਬਾਈ ਤਰੀਕ ਦੇ ਵਿੱਚ ਵਿੱਚ ਤੁਹਾਡੇ ਘਰ ਡਿਸਪੈਚ ਹੋਣਗੇ। ਇੱਕ ਸਟੱਡੀ ਮਟੀਰੀਅਲ ਹੋਊਗਾ ਬੱਚਿਓ, ਜਿਹੜੀਆਂ ਬੁੱਕਲੈਟਸ ਹੋਣਗੀਆਂ, ਠੀਕ ਹੈ ਜੀ, ਉਹ ਬੁੱਕਲੈਟਸ ਪੂਰੇ ਸਿਲੇਬਸ ਦੀਆਂ ਹੋਣਗੀਆਂ। ਇੱਕ ਥਿਊਰੀ ਬੁੱਕ ਆਊਗੀ, ਉਹ ਥਿਊਰੀ ਬੁੱਕ ਹੈਗੀ ਹੈ ਰਜਿੰਦਰ ਸਿੰਘ ਸੇਖੋਂ ਦੀ ਕਿਤਾਬ ਹੈ, ਪੰਜਾਬੀ ਸਾਹਿਤ, ਨਵੀਨ ਪੰਜਾਬੀ ਸਾਹਿਤ ਦਾ ਇਤਿਹਾਸ, ਠੀਕ ਹੈ ਜੀ। ਮੇਰੀ ਕਲਾਸ ਦੇਖੋ, ਥਿਊਰੀ ਨੂੰ ਅੰਡਰਲਾਈਨ ਕਰੋ, ਇੱਕ ਦੋ ਪੇਜ ਪੜ੍ਹੋ, ਫਿਰ ਜਾ ਕੇ ਬੁੱਕਲੈਟ 'ਚੋਂ ਸੇਮ ਟੌਪਿਕ ਨੂੰ ਦੇਖੋ ਵੀ ਇਹ 'ਚੋਂ ਮੇਨ ਮੇਨ ਚੀਜ਼ਾਂ ਕਿਹੜੀਆਂ ਯਾਦ ਕਰਨ ਵਾਲੀਆਂ। ਬਸ ਇੰਨਾ ਕੰਮ ਕਰਨਾ। ਇੱਕ ਮਹੀਨੇ ਬਾਅਦ ਤੁਹਾਨੂੰ ਇੱਕ ਕਿਤਾਬ ਆਊਗੀ, ਮੇਰੀ ਕਿਤਾਬ ਲਾਂਚ ਹੋ ਰਹੀ ਹੈ, ਜਿਹਦੇ ਵਿੱਚ ਫਾਈਵ ਈਅਰ ਦੇ ਜਿਹੜੇ ਪੀ ਵਾਈ ਕਿਊਜ਼ ਨੇ ਵਿਦ ਐਕਸਪਲੇਨੇਸ਼ਨ। ਹਾਲੇ ਕੋਈ ਵੀ ਤੁਹਾਨੂੰ ਕਿਸੇ ਵੀ ਮਾਰਕੀਟ ਦੇ ਵਿੱਚ ਵਿਦ ਐਕਸਪਲੇਨੇਸ਼ਨ ਤੁਹਾਨੂੰ ਨਹੀਂ ਮਿਲ ਰਿਹਾ, ਤਾਂ ਸਾਡਾ ਪਹਿਲਾ ਇੰਸਟੀਟਿਊਸ਼ਨ ਹੋਊਗਾ ਜਿਹੜਾ ਤੁਹਾਨੂੰ ਵਿਦ ਐਕਸਪਲੇਨੇਸ਼ਨ ਦਊਗਾ ਪੀ ਵਾਈ ਕਿਊਜ਼। ਦੂਜੀ ਗੱਲ, ਨੋਟਸ ਜਿਹੜੇ ਆ ਸਾਰੇ ਪ੍ਰਿੰਟਡ ਆ, ਕੋਈ ਵੀ ਰਿਟਨ ਨੋਟਸ ਤੁਹਾਨੂੰ ਨਹੀਂ ਮਿਲੂਗਾ, ਠੀਕ ਹੈ ਜੀ। ਪ੍ਰਿੰਟਡ ਨੋਟਸ ਆਉਣਗੇ, ਪੀ ਡੀ ਐਫ ਬਹੁਤ ਸਾਰੀਆਂ ਮਿਲਣਗੀਆਂ, ਬਸ ਤੁਸੀਂ ਤਿਆਰ ਰਹਿਣਾ। ਤਾਂ ਇੱਕ ਗੱਲ ਕਹਾਂ, ਕੁਝ ਬੱਚੇ ਆਏ ਬੜਾ ਅਲੱਗ ਵਿਵਹਾਰ ਕਰਕੇ ਗਏ, ਤਾਂ ਮੈਂ ਕਹਿਣਾ ਕਿ ਮੈਂ ਤੁਹਾਡੇ ਤੇ ਇਨਵੈਸਟ ਕਰ ਰਿਹਾ ਆਪਣਾ ਟਾਈਮ, ਭਾਵੇਂ ਕਿ ਤੁਸੀਂ ਮੈਨੂੰ ਪੇ ਕੀਤਾ, ਮੈਨੂੰ ਤੁਹਾਡੇ ਤੋਂ ਚਾਹੀਦਾ ਰਿਜ਼ਲਟ, ਠੀਕ ਹੈ ਜੀ। ਅਗਰ ਤੁਸੀਂ ਅੱਜ ਮੈਨੂੰ ਰਿਜ਼ਲਟ ਦਓਗੇ ਤੇ ਕੱਲ੍ਹ ਨੂੰ ਮੈਨੂੰ ਵੀ ਕੋਈ ਜਾਣੂਗਾ, ਠੀਕ ਹੈ ਜੀ। ਤਾਂ ਮੈਂ ਫੁੱਲ ਡੈਡੀਕੇਸ਼ਨ ਦੇ ਨਾਲ ਤੁਹਾਨੂੰ ਇਸ ਕੋਰਸ ਦੇ ਵਿੱਚ ਪੜ੍ਹਾਉਣ ਵਾਲਾ। ਗੱਲ ਆਪਾਂ ਕਰ ਲਈ ਕਿ ਆਪਾਂ ਯੂਨਿਟ ਵਨ ਜਿਹੜੀ ਹੈ ਤੇ ਜਿਹੜੀ ਆਪਾਂ ਨੌਂ ਹੈ, ਇਹਨੂੰ ਥੋੜ੍ਹਾ ਜਿਹਾ ਡਿਲੇ 'ਚ ਕਰਾਂਗੇ, ਠੀਕ ਹੈ ਜੀ। ਬਟ ਪ੍ਰਾਇੋਰਟੀ ਬੇਸਿਸ ਤੇ ਸਾਡੀਆਂ ਯੂਨਿਟਸ ਜਿਹੜੀਆਂ ਪਹਿਲਾਂ ਰਹਿਣ ਵਾਲੀਆਂ, ਆਹ ਵਾਲੀਆਂ ਰਹਿਣ ਵਾਲੀਆਂ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਥੋੜ੍ਹੇ ਜਿਹੇ ਆਪਾਂ ਇੱਧਰੋਂ ਕਰਕੇ ਕਾਵਿ ਰੂਪ, ਫਿਰ ਆਪਾਂ ਕਵਿਤਾ ਵੱਲ ਜਾਵਾਂਗੇ, ਵਾਰਤਕ ਵੱਲ ਪਹਿਲਾਂ ਤੀਜੇ ਨੰਬਰ ਤੇ ਵਾਰਤਕ ਜਾ ਕੇ ਫਿਰ ਆਪਾਂ ਇੱਧਰ ਜਾਵਾਂਗੇ, ਠੀਕ ਹੈ ਜੀ। ਇਹ ਗੱਲਾਂ ਆਪਾਂ ਕਰ ਲਾਂਗੇ, ਕਲੀਅਰ ਆ? ਕੁਝ ਵਿਦਿਆਰਥੀਆਂ ਨੂੰ ਹਾਲੇ ਪ੍ਰੋਬਲਮ ਆ ਰਹੀਆਂ ਉਹਦੇ 'ਚ ਕਲਾਸ ਦੇ ਵਿੱਚ, ਤਾਂ ਉਹਦੇ ਨਾਲ ਰਿਲੇਟਡ ਆਪਾਂ ਜੇ ਤੁਹਾਨੂੰ ਕੋਈ ਬਾਅਦ 'ਚ ਕੋਈ ਡੈਮੋ ਚਾਹੀਦਾ, ਆਪਾਂ ਗੂਗਲ ਮੀਟ ਦੇ ਵਿੱਚ ਅੱਜ ਗੱਲ ਕਰਾਂਗੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਹੁਣ ਬੱਚੋ ਗੱਲ ਕਰਦੇ ਹਾਂ ਆਪਾਂ ਕਿ ਸਾਡਾ ਜਿਹੜਾ ਆਉਣ ਵਾਲੇ ਦਿਨਾਂ 'ਚ ਜੋ ਅਸੀਂ ਪੜ੍ਹਨਾ, ਸੂਫੀ ਕਾਵਿ ਧਾਰਾ ਪੜ੍ਹਨੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਯੂ ਪੀ ਐਸ ਸੀ ਦੀ ਜਦੋਂ ਬੰਦਾ ਤਿਆਰੀ ਕਰਦਾ ਨਾ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਇਹੀ ਗੱਲ ਕਹਿੰਦੇ ਯੂ ਪੀ ਐਸ ਸੀ ਦਿੱਲੀ 'ਚ ਜਿਹੜੀ ਕੋਚਿੰਗ ਹੁੰਦੀ ਹੈ ਕਿ ਤੁਹਾਨੂੰ ਸਿਲੇਬਸ ਤੁਹਾਡਾ ਰੱਟਿਆ ਹੋਣਾ ਚਾਹੀਦਾ, ਠੀਕ ਹੈ। ਮੇਰਾ ਛੇ ਸਾਲ ਦਾ ਐਕਸਪੀਰੀਅੰਸ ਹੈ ਤਾਂ ਮੈਨੂੰ ਕੱਲੀ ਕੱਲੀ ਚੀਜ਼ ਪਤਾ ਕਿ ਯੂਨਿਟ ਟੂ ਦੇ ਵਿੱਚ ਕਿਹਦੀ ਗੱਲ ਹੁੰਦੀ ਹੈ, ਯੂਨਿਟ ਦਸ ਦੇ ਵਿੱਚ ਕਾਹਦੀ ਗੱਲ ਹੁੰਦੀ ਹੈ। ਤਾਂ ਤੁਸੀਂ ਇਹ ਪ੍ਰਿੰਟਡ ਤੁਹਾਨੂੰ ਸਿਲੇਬਸ ਤੁਹਾਡੇ ਘਰੇ ਵੀ ਆਊਗਾ, ਜਿਹੜੇ ਨੋਟਸ ਹੋਣਗੇ ਉਹਨਾਂ 'ਚ ਤਿੰਨ ਪੇਜ ਇਹਦੇ ਹੋਣਗੇ, ਉਹਨੂੰ ਆਪਣੇ ਸਟੱਡੀ ਟੇਬਲ ਦੇ ਲਾਗੇ ਲਾਓ, ਜਿੱਥੇ ਮਰਜ਼ੀ ਲਾਓ। ਤੁਹਾਨੂੰ ਬੱਚੋ ਪਤਾ ਹੋਣਾ ਚਾਹੀਦਾ ਕਿ ਯੂਨਿਟ ਟੂ ਦੇ ਵਿੱਚ ਕੀ ਹੈ, ਠੀਕ ਹੈ, ਕਿਵੇਂ ਹੈ ਤੇ ਕਿਉਂ ਹੈ। ਕਿਉਂ ਦਾ ਮਤਲਬ ਇੱਥੇ ਆਊਗਾ ਵੀ ਕਿਹੜੇ ਕਿਹੜੇ ਸਵਾਲ ਨੇ, ਠੀਕ ਹੈ, ਜਿਹੜੇ UGC 'ਚ ਪੁੱਛੇ ਜਾਣੇ। ਤਾਂ ਅਗਰ ਲੈਸਨ ਪਲਾਨ ਦੀ ਮੈਂ ਤੁਹਾਡੇ ਨਾਲ ਗੱਲ ਕਰਾਂ ਤਾਂ ਆਪਣਾ ਯੂਨਿਟ ਜਿਹੜੀ ਆਪਾਂ ਦੂਜੀ ਪਹਿਲਾਂ ਕਰਾਂਗੇ ਤੁਹਾਡੇ ਨਾਲ, ਤੇ ਸਭ ਤੋਂ ਸੌਖੀ ਯੂਨਿਟ ਹੈਗੀ ਤੁਹਾਡੀ ਦਸਵੀਂ, ਠੀਕ ਹੈ ਜੀ। ਲੈਸਨ ਪਲਾਨ ਤੇ ਸ਼ਡਿਊਲ ਦੀ ਗੱਲ ਕਰਾਂ ਤਾਂ ਪਹਿਲਾਂ ਅਸੀਂ ਪੰਜਾਬੀ ਸੂਫੀ ਕਾਵਿ ਦੀ ਜਾਣ ਪਛਾਣ ਬਾਰੇ ਬੇਸਿਕ ਜਿਹਾ ਪੜਾਂਗੇ ਕਿ ਕਿਸੇ ਵੀ ਚੀਜ਼ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਠੀਕ ਹੈ ਜੀ, ਉਹ ਟੌਪ ਤੇ ਕਿਵੇਂ ਪਹੁੰਚਦਾ ਤੇ ਡਿਕਲਾਈਨ ਕਿਵੇਂ ਹੁੰਦਾ, ਠੀਕ ਹੈ। ਇਹਨੂੰ ਬੜੇ ਹੀ ਆਸਾਨ ਸ਼ਬਦਾਂ ਦੇ ਨਾਲ ਪੜਾਂਗੇ ਔਰ ਬਾਬਾ ਫਰੀਦ ਬਾਰੇ ਅਸੀਂ ਪੜ੍ਹ ਲਾਂਗੇ, ਠੀਕ ਹੈ ਜੀ। ਸੂਫੀਜ਼ਮ ਬਾਰੇ ਪੜ੍ਹਨਾ, ਉਹ 'ਚੋਂ ਫਿਰ ਦੇਖਾਂਗੇ ਸਵਾਲ ਕਿਹੜੇ ਕਿਹੜੇ ਬਣਦੇ ਆ, ਠੀਕ ਹੈ। ਨਾਲ ਦੀ ਨਾਲ ਆਪਾਂ ਇਹ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਨੂੰ ਕਵੀ ਦਿੱਤੇ ਹੋਏ ਨਾ, ਉਹਨਾਂ ਬਾਰੇ ਮੇਨ ਮੇਨ ਚੀਜ਼ਾਂ ਪੜ੍ਹੀਆਂ ਜਾਣ। ਦੇਖੋ, ਸਾਰਾ ਕੁਝ ਪੜ੍ਹਨਾ ਲਾਜ਼ਮੀ ਨਹੀਂ ਹੈ, ਮੈਂ ਪ੍ਰੋਪਰਲੀ ਇੰਨੀ ਗੱਲ ਤੁਹਾਨੂੰ ਕਹਿਣਾ ਆਪਣੀ ਕਲਾਸ ਦੇ ਵਿੱਚ, ਠੀਕ ਹੈ ਜੀ। ਜ਼ਰੂਰੀ ਨਹੀਂ ਕਿ ਤੁਸੀਂ ਸਾਰਿਆਂ ਨੇ ਸਾਰਾ ਕੁਝ ਹੀ ਪੜ੍ਹਨਾ। ਤੁਸੀਂ ਜੋ ਤੁਹਾਨੂੰ ਮੇਨ ਮੇਨ ਚੀਜ਼ਾਂ ਮੈਂ ਦੱਸਦਾ, ਉਹ ਤਾਂ ਤੁਸੀਂ ਕਰਨੀਆਂ ਹੀ ਕਰਨੀਆਂ, ਠੀਕ ਹੈ ਜੀ। ਤੇ ਤੁਸੀਂ ਚੈਟ ਵੀ ਆਪਣੀ ਔਨ ਕਰ ਸਕਦੇ ਹੋ, ਜੇ ਕਿਸੇ ਨੂੰ ਕੋਈ ਇਸ਼ੂ ਲੱਗਦਾ ਤੁਸੀਂ ਚੈਟ ਨਾਲ ਆਪਣੇ ਦੱਸ ਸਕਦੇ ਹੋ। ਇਸ ਤੋਂ ਬਾਅਦ ਕਲਾਸ 'ਚ ਆਪਾਂ ਗੂਗਲ ਮੀਟ ਤੇ ਵੀ ਗੱਲਬਾਤ ਕਰਾਂਗੇ। ਤਾਂ ਜਿਵੇਂ ਕਿ ਆਪਾਂ ਆਉਣ ਵਾਲੇ ਦਿਨਾਂ 'ਚ ਸੂਫੀ ਕਾਵਿ ਬਾਰੇ ਗੱਲ ਕਰਨੀ, ਤਾਂ ਅਸੀਂ ਉਹਦੀ ਜਾਣ ਪਛਾਣ ਤੇ ਬਾਬਾ ਫਰੀਦ ਬਾਰੇ ਪੜਾਂਗੇ। ਉਹਦੇ ਹਲ ਹਰ ਇੱਕ ਵਿਸ਼ੇ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਵੇਂ ਸੂਫੀਜ਼ਮ ਦੇ ਪਰਿਭਾਸ਼ਾ, ਪ੍ਰੇਮ ਰਹੱਸ, ਇਹ ਸਾਰੇ ਸੰਦਰਭ ਅਸੀਂ ਪੜਾਂਗੇ। ਇੱਕ ਪ੍ਰੋਪਰ ਲੈਸਨ ਪਲਾਨ ਦੇ ਵਿੱਚ ਤੁਹਾਨੂੰ ਕਰਵਾਇਆ ਜਾਊਗਾ। ਤੇ ਮੇਰੀ ਇਹ ਵੈਸੇ ਕੋਸ਼ਿਸ਼ ਰਹੂਗੀ ਕਿ ਕਲਾਸ ਤੋਂ ਬਾਅਦ ਤੁਹਾਨੂੰ ਮੌਕ ਦੇਵਾਂ, ਬਟ ਮੌਕ ਇਨੀਸ਼ੀਅਲ ਬੇਸਿਸ ਤੇ ਤੁਹਾਨੂੰ ਸੈਟਰਡੇ ਮਿਲਿਆ ਕਰਨਗੇ, ਠੀਕ ਹੈ ਜੀ। ਸੈਟਰਡੇ ਜਿਹੜਾ ਹੈ ਤੁਹਾਡਾ ਮੌਕ ਟੈਸਟ ਹੋਇਆ ਕਰੂਗਾ, ਸੰਡੇ ਤੁਹਾਡੀ ਰਿਵੀਜ਼ਨ ਹੋਇਆ ਕਰੂਗੀ। ਜਿਵੇਂ ਇਹ ਤੁਹਾਨੂੰ ਲੈਸਨ ਪਲਾਨ ਬਣ ਗਿਆ। ਫਿਰ ਦੂਸਰੇ ਦੇ ਅਸੀਂ ਸ਼ਾਹ ਹੁਸੈਨ ਦੇ ਨਾਲ ਜਿਹੜੇ ਹੋਰ ਸਾਡੇ ਕਵੀ ਉਹਨਾਂ ਬਾਰੇ ਪੜਾਂਗੇ। ਹੁਣ ਸ਼ਾਹ ਹੁਸੈਨ ਦਾ ਜੀਵਨ ਅਸੀਂ ਪੜ੍ਹ ਲਿਆ, ਉਹਦੀਆਂ ਰਚਨਾਵਾਂ ਪੜ੍ਹਨੀਆਂ, ਤਾਂ ਰਚਨਾਵਾਂ ਦੇ ਵਿੱਚੋਂ ਸਾਨੂੰ ਬੇਸਿਕ ਉਹਦਾ ਵਿਸ਼ਾ ਵਸਤੂ ਪੜ੍ਹਨਾ ਪਊਗਾ, ਠੀਕ ਹੈ। ਸਾਨੂੰ ਉਹਦੀ ਕਿੰਨੀਆਂ ਰਚਨਾਵਾਂ ਨੇ ਉਹ ਉਹਦੇ ਬਾਰੇ ਪੜ੍ਹਨਾ ਪਊਗਾ, ਇਹ 'ਚੋਂ ਤੁਕਾਂ ਵੀ ਪੜ੍ਹਨੀਆਂ ਪੈਣਗੀਆਂ। ਸੋ ਇਹ ਮਲਟੀ ਡਾਇਮੈਂਸ਼ਨਲ ਹੋਊਗਾ। ਤੁਸੀਂ ਜਦੋਂ ਕਿਸੇ ਵੀ ਟੌਪਿਕ ਪਰ ਪੜ੍ਹਾਂਗੇ ਪੜ੍ਹੋਗੇ, ਬਹੁਤ ਸਾਰੀਆਂ ਅਪਰੋਚਸ ਆਪਾਂ ਇੱਥੇ ਲਾਵਾਂਗੇ ਕਿ ਆਹ ਐਂਗਲ ਤੋਂ ਵੀ ਸਵਾਲ ਬਣ ਜਾਂਦਾ, ਆਹ ਵੀ ਐਂਗਲ ਤੋਂ ਸਵਾਲ ਬਣ ਜਾਂਦਾ ਹੈ। ਜਿਵੇਂ ਕਿ ਪਤਾ ਤੁਹਾਨੂੰ ਅੱਜ ਓਰੀਐਂਟੇਸ਼ਨ ਕਲਾਸ ਹੈ, ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਿਵੇਂ ਮੇਰਾ ਲੈਕਚਰ ਦੇਖ ਲੈਂਦੇ ਹੋ, ਲੈਕਚਰ ਦੇਖਣ ਤੋਂ ਪਹਿਲਾਂ ਤੁਸੀਂ ਥਿਊਰੀ ਬੁੱਕ ਤੇ ਜਾਣਾ, ਥਿਊਰੀ ਬੁੱਕ ਤੇ ਜਾ ਕੇ ਸੇਮ ਟੌਪਿਕ ਨੂੰ ਉੱਥੇ ਰੀਡ ਕਰਨਾ, ਕਿਉਂਕਿ ਮੈਂ ਉੱਥੋਂ ਪੜ੍ਹ ਕੇ ਤੁਹਾਨੂੰ ਇਨਫਾਰਮਲ ਦੱਸੂੰਗਾ, ਤੁਸੀਂ ਉੱਥੇ ਰੀਡ ਕਰਨਾ। ਨੰਬਰ ਵਨ ਲੈਕਚਰ ਲਾਇਆ, ਟੂ ਨੰਬਰ ਥ੍ਰੀ ਜਿਹੜੀ ਸਾਡੀ ਬੁੱਕਲੈਟਸ ਨੇ, ਬੁੱਕਲੈਟਸ ਦੇ ਵਿੱਚ ਫਿਰ ਪ੍ਰੋਪਰ ਜਾ ਕੇ ਫੈਕਚੁਅਲ ਸਵਾਲ ਬਣੇ ਹੋਣੇ ਆ, ਠੀਕ ਹੈ ਜੀ। ਉਹਨੂੰ ਆਪਾਂ ਤੁਸੀਂ ਰੀਡ ਕਰਨਾ, ਰੀਡ ਕਰਕੇ ਫਿਰ ਉਹਨੂੰ ਲਰਨ ਕਰਨਾ, ਲਰਨ ਕਰਨ ਤੋਂ ਬਾਅਦ ਫਿਰ ਉਹਦੀ ਰਿਵੀਜ਼ਨ ਕਰਨੀ, ਤੇ ਰਿਵੀਜ਼ਨ ਤੋਂ ਬਾਅਦ ਸੱਤ ਜਿਹੜੀ ਚੀਜ਼ ਰਹਿ ਜਾਂਦੀ ਛੇ, ਫਿਰ ਐਮ ਸੀ ਕਿਊਜ਼, ਠੀਕ ਹੈ ਜੀ। ਐਮ ਸੀ ਕਿਊਜ਼ ਹਾਲੇ ਤੁਹਾਨੂੰ ਸੈਟਰਡੇ ਮਿਲਿਆ ਕਰਨਗੇ, ਹੌਲੀ ਹੌਲੀ ਜਾ ਕੇ ਤੁਹਾਨੂੰ ਕਲਾਸ ਤੋਂ ਬਾਅਦ ਹੀ ਐਮ ਸੀ ਕਿਊਜ਼ ਉਸ ਕਲਾਸ ਦੇ ਮਿਲਿਆ ਕਰਨਗੇ। ਸੋ ਇਹ ਤੁਹਾਡਾ ਫੁੱਲ ਪੈਰਾਮੀਟਰ ਰਹਿਣ ਵਾਲਾ ਹੈ, ਠੀਕ ਹੈ ਜੀ। ਕਲਾਸ ਆਪਣੀ ਹੋਇਆ ਕਰੂਗੀ ਪੈਂਤੀ ਤੋਂ ਪੰਤਾਲੀ ਮਿੰਟ ਦੀ, ਪਲੱਸ ਉਹਦੇ ਵਿੱਚ ਕਲਾਸ ਤੋਂ ਬਾਅਦ ਡਿਸਕਸ਼ਨ ਆਪਾਂ ਕਰ ਸਕਦੇ ਹਾਂ ਜਦੋਂ ਸਾਡਾ ਜ਼ੂਮ ਐਡ ਔਨ ਹੋ ਗਿਆ। ਜ਼ੂਮ ਮੋਸਟ ਪ੍ਰੋਬਬਲੀ ਮੰਡੇ ਦੇ ਵਿੱਚੋਂ ਐਡ ਔਨ ਹੋ ਜਾਊਗਾ। ਸੈਟਰਡੇ ਤੇ ਸੰਡੇ ਜਿਹੜੀ ਆਪਣੀ ਐਪ ਆ ਉਹ ਰੀਸਟੋਰ ਹੋਊਗੀ, ਕਿਉਂਕਿ ਇੱਕ ਸੌਫਟਵੇਅਰ ਅਪਡੇਟ ਹੋਣਾ ਇਹਦਾ ਤੇ ਇਹ 'ਚ ਥੋੜ੍ਹਾ ਟਾਈਮ ਲੱਗੂਗਾ। ਤੁਹਾਨੂੰ ਟੈਕਨੀਕਲ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ ਸਿਰਫ ਇਸ ਸੈਟਰਡੇ ਸੰਡੇ, ਠੀਕ ਹੈ। ਤੇ ਮਹੀਨੇ 'ਚ ਇੱਕ ਜਿਹੜਾ ਹੈ ਸੌਫਟਵੇਅਰ ਅਪਡੇਟ ਹੋਇਆ ਕਰੂਗਾ, ਉਹਦੇ 'ਚ ਕੁਝ ਨਵੀਆਂ ਚੀਜ਼ਾਂ ਆਪਾਂ ਐਡ ਔਨ ਕਰਿਆ ਕਰਾਂਗੇ ਤੁਹਾਡੇ ਕੁਆਲਿਟੀ ਕੁਆਲਿਟੀ ਰਿਪਲੇਸਮੈਂਟ ਦੇ ਲਈ, ਵੀ ਆਪਾਂ ਕੁਝ ਨਵਾਂ ਐਡ ਔਨ ਕਰੀਏ। ਤੁਹਾਡੇ ਰਿਵਿਊਜ਼, ਰਿਕਮੈਂਡੇਸ਼ਨ ਬਹੁਤ ਜ਼ਰੂਰੀ ਨੇ, ਉਹ ਵੀ ਟਾਈਮ ਟੂ ਟਾਈਮ ਦੱਸੀ ਜਾਊਂਗਾ। ਬਟ ਤੁਸੀਂ ਆਹ ਚੀਜ਼ਾਂ ਫੋਲੋ ਅਪ ਕਰਨੀਆਂ: ਮੇਰਾ ਲੈਕਚਰ ਲਾਉਣਾ, ਥਿਊਰੀ ਬੁੱਕ ਤੋਂ ਥਿਊਰੀ ਪੜ੍ਹਨੀ, ਬੁਕਲੇਟਸ ਤੋਂ ਰੀਡ ਆਊਟ ਕਰਨੇ, ਫੈਕਟ ਲਰਨ ਕਰਨਾ, ਰਿਵੀਜ਼ਨ ਕਰਨੀ ਤੇ ਐਮਸੀਕਿਊਜ਼, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਦੂਜੀ ਗੱਲ, ਕੰਸਿਸਟੈਂਸੀ ਬੱਚੋ ਬਹੁਤ ਜ਼ਰੂਰੀ ਹੈ, ਠੀਕ ਹੈ। ਕੰਸਿਸਟੈਂਸੀ ਬਹੁਤ ਜ਼ਰੂਰੀ ਹੈ। ਆਪਾਂ ਚਾਅ ਚਾਅ 'ਚ ਅੱਜ ਤੁਸੀਂ ਸਾਰੇ ਕਲਾਸ ਲਾ ਰਹੇ ਹੋ, ਮੈਨੂੰ ਵੀ ਬਹੁਤ ਚਾਅ ਹੈ ਕਿ ਮੇਰੇ ਕੋਲ ਨਵੇਂ ਬੱਚੇ ਆ, ਮੇਰੇ ਪੁਰਾਣੇ ਬੱਚੇ ਵੀ ਕੁਛ ਹੈਗੇ ਆ, ਤੇ ਮੈਂ ਇਹਨਾਂ ਨੂੰ ਬੈਸਟ ਟੂ ਬੈਸਟ ਦੇਣਾ। ਜਿਨ੍ਹਾਂ ਨੇ ਇਹਨਾਂ ਨੇ ਪੇ ਕੀਤਾ, ਇਹਨਾਂ ਨੂੰ ਲੱਗਣਾ ਚਾਹੀਦਾ ਕਿ ਵਾਕਈ ਇੱਕ ਬਹੁਤ ਹੀ ਵਧੀਆ ਇੰਸਟੀਟਿਊਸ਼ਨ ਦੇ ਨਾਲ ਜੁੜੇ ਆ। ਇਹ ਨਹੀਂ ਕਿ ਬਾਕੀ ਜਿਹੜੇ ਕੋਚਿੰਗ ਇੰਸਟੀਟਿਊਸ਼ਨ ਤੁਹਾਨੂੰ ਪਤਾ ਕੀ ਕਰਦੇ, ਕਿਵੇਂ ਕਰਦੇ, ਤੁਸੀਂ ਸੁਣਿਆ ਹੋਣਾ, ਠੀਕ ਹੈ। ਕਈ ਤਾਂ ਬਹੁਤ ਸਾਰੇ ਇੰਸਟੀਟਿਊਸ਼ਨ ਤੋਂ ਆਏ ਵੀ ਆ, ਠੀਕ ਹੈ ਜੀ। ਬਟ ਮੈਨੂੰ ਇਹ ਆ ਕਿ ਆਪਾਂ ਉਹਨਾਂ ਤੋਂ ਬੈਟਰ ਕਰਨਾ ਤੇ ਸਿਲੈਕਸ਼ਨ ਵੱਲ ਆਪਾਂ ਜ਼ਿਆਦਾ ਜ਼ੋਰ ਦੇਣਾ। ਇੱਕ ਟੀਚਰ ਦਾ ਕੰਮ ਹੁੰਦਾ ਮੋਟੀਵੇਟ ਵੀ ਕਰਨਾ, ਸਬਜੈਕਟ ਨੌਲੇਜ ਵੀ ਹੋਏ। ਟੀਚਿੰਗ ਐਥਿਕਸ ਪੜ੍ਹਦੇ ਹੋ ਤੁਸੀਂ ਟੀਚਿੰਗ ਐਪਟੀਟਿਊਡ ਦੇ ਵਿੱਚ, ਪੇਪਰ ਵਨ ਦੇ ਵਿੱਚ, ਨਾ? ਤਾਂ ਮੈਂ ਕੋਸ਼ਿਸ਼ ਕਰਦਾ ਕਿ ਉਹ ਚੀਜ਼ਾਂ ਸਾਰੀਆਂ ਮੇਰੇ 'ਚ ਹੋਣ ਤਾਂ ਮੈਂ ਬੈਸਟ ਐਂਡ ਬੈਸਟ ਤੁਹਾਨੂੰ ਕਰਵਾ ਸਕਾਂ, ਠੀਕ ਹੈ। ਇਹ ਆਪਣਾ ਸਾਰਾ ਸਿਸਟਮ ਰਹਿਣ ਵਾਲਾ। ਇਹ ਲੈਕਚਰ ਕੈਡਰ, ਮਾਸਟਰ ਕੈਡਰ, ਕੋਈ ਵੀ ਆਪਣਾ ਪੇਪਰ ਹੈ, ਉਹਦੇ ਲਈ ਸੇਮ ਪੈਰਾਮੀਟਰ ਆਪਾਂ ਫੋਲੋ ਅਪ ਕਰਨਾ ਸਟੈਪ ਵਾਈਜ਼, ਠੀਕ ਹੈ ਜੀ। ਇਸ ਤੋਂ ਇਲਾਵਾ ਲੈਸਨ ਪਲਾਨ ਤੁਹਾਨੂੰ ਇੱਕ ਹਫ਼ਤੇ ਦਾ ਪਹਿਲਾਂ ਮਿਲ ਜਾਇਆ ਕਰੂਗਾ, ਠੀਕ ਹੈ ਜੀ। ਤੇ ਜਿਹੜੀਆਂ ਮੇਨ ਦੋ ਤਿੰਨ ਚੀਜ਼ਾਂ ਨੇ ਨੋਟਸ ਨੂੰ ਲੈ ਕੇ, ਤਾਂ ਉਹ ਮੈਂ ਇੰਸਟਰਕਸ਼ਨ ਤੁਹਾਨੂੰ ਦੇ ਦੇ ਸਕਦਾ ਕਿ ਨੋਟਸ ਪਹਿਲੀ ਗੱਲ ਤੁਸੀਂ ਸ਼ੇਅਰ ਨਹੀਂ ਕਰਨੇ ਕਿਸੇ ਨੇ, ਆਫ ਕੋਰਸ ਤੁਸੀਂ ਨਹੀਂ ਕਰੋਗੇ, ਠੀਕ ਹੈ। ਥਿਊਰੀ ਬੁੱਕ ਨੂੰ ਕਈ ਬੱਚੇ ਤਾਂ ਪੜ੍ਹਦੇ ਨਹੀਂ ਹੈ। ਥਿਊਰੀ ਬੁੱਕ ਇੱਕ ਓਪਨ ਰੀਡਿੰਗ ਹੁੰਦੀ ਹੈ, ਤੁਸੀਂ ਓਪਨ ਰੀਡਿੰਗ ਜ਼ਰੂਰ ਕਰਿਆ ਕਰਨੀ, ਠੀਕ ਹੈ ਜੀ, ਓਪਨ। ਦੂਜੀ ਗੱਲ, ਤੁਹਾਡਾ ਇੱਕ ਟਾਈਮ ਸ਼ਡਿਊਲ ਹੋਣਾ ਚਾਹੀਦਾ ਹੈ। ਟਾਈਮ ਸ਼ਡਿਊਲ ਦੇ ਵਿੱਚ ਪ੍ਰੋਪਰ ਟਾਈਮਿੰਗ ਹੋਊਗੀ। ਅੱਜ ਨੌ ਵਜੇ ਤਾਂ ਚਲੋ ਮੈਂ ਕਲਾਸ ਲੈ ਲਈ, ਬਟ ਮੈਂ ਆਪ ਨੌ ਵਜੇ ਦੇ ਹੱਕ ਵਿੱਚ ਨਹੀਂ ਆ। ਮੈਂ ਇੱਕ ਤੁਹਾਨੂੰ ਪੋਲ ਜਾਂ ਗੂਗਲ ਫਾਰਮ ਦਿੰਦਾ, ਉਹ 'ਚ ਤੁਸੀਂ ਸਾਰੇ ਮੈਨੂੰ ਆਪਣੀ ਟਾਈਮਿੰਗ ਸੁਜੈਸਟ ਕਰੋਗੇ, ਠੀਕ ਹੈ ਜੀ। ਤੇ ਮੋਸਟਲੀ ਆਪਣੇ ਨਾਲ ਵਰਕਿੰਗ ਵੂਮਨਸ ਨੇ, ਮੇਲ ਨੇ, ਠੀਕ ਹੈ ਜੀ। ਤੇ ਮੈਂ ਵੀ ਨੌ ਤੋਂ ਲੈ ਕੇ ਤਿੰਨ ਵਜੇ ਤੱਕ ਆਕੂਪਾਈਡ ਰਹਿਣਾ ਕਾਲਜ ਦੇ ਵਿੱਚ, ਤਾਂ ਆਪਾਂ ਫੀਜ਼ੀਬਲ ਰਹਾਂਗੇ। ਪੰਜ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਵਿੱਚ ਤੁਸੀਂ ਟਾਈਮ ਦੱਸੋ ਜਿਹਦੇ ਵਿੱਚ ਆਪਾਂ ਕਲਾਸ ਐਡ ਔਨ ਕਰੀਏ। ਕੁਝ ਕਲਾਸਾਂ ਤੁਹਾਡੀਆਂ ਡੇ ਟਾਈਮ ਵੀ ਹੋਣਗੇ, ਜੇ ਮੰਨ ਲਓ ਕੁਝ ਟੌਪਿਕ ਰਹਿ ਜਾਂਦੇ ਨੇ ਤਾਂ ਇੱਕ ਦਿਨ 'ਚ ਤੁਹਾਡੀਆਂ ਦੋ ਕਲਾਸਾਂ ਵੀ ਹੋ ਸਕਦੀਆਂ ਨੇ, ਠੀਕ ਹੈ। ਜੇ ਮੈਂ ਟੌਪਿਕ ਕਵਰ ਕਰਾਉਣਾ ਤਾਂ ਉਹ ਗਿਆਰਾਂ ਵਜੇ ਜਾਂ ਫਿਰ ਦਸ ਵਜੇ ਤੋਂ ਲੈ ਕੇ ਇੱਕ ਵਜੇ ਦੇ ਵਿੱਚ ਵਿੱਚ ਹੋ ਸਕਦਾ ਡੇ ਟਾਈਮ, ਬਟ ਜ਼ਿਆਦਾਤਰ ਤੁਹਾਡੀਆਂ ਕਲਾਸਾਂ ਇਸ ਸ਼ਡਿਊਲ ਦੇ ਵਿੱਚ ਹੀ ਸੈੱਟ ਹੋਣਗੀਆਂ, ਪੰਜ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਵਿੱਚ, ਠੀਕ ਹੈ ਜੀ। ਦੂਜਾ ਕੰਮ ਤੁਸੀਂ ਕੀ ਕਰਨਾ, ਅਰਲੀ ਮਾਰਨਿੰਗ ਉੱਠੋ, ਪੰਜ ਵਜੇ ਜੇ ਉੱਠਦੇ ਹੋ ਤਾਂ ਪੰਜ ਤੋਂ ਛੇ ਜਾਂ ਛੇ ਤੋਂ ਸੱਤ ਇੱਕ ਘੰਟਾ ਜ਼ਰੂਰ ਸਵੇਰੇ ਜੋ ਵੀ ਮੈਂ ਅੱਠ ਵਜੇ ਪੜ੍ਹਾਉਣਾ ਜਾਂ ਤਾਂ ਇਹਨੂੰ ਸਵੇਰੇ ਉੱਠ ਕੇ ਰਿਵਾਈਜ਼ ਕਰਨਾ, ਠੀਕ ਹੈ। ਇਹ ਚੀਜ਼ਾਂ ਤੁਸੀਂ ਆਪਣੇ ਪੈਰਾਮੀਟਰ ਜਾਂ ਆਪਣੀ ਡੇਲੀ ਰੂਟੀਨ 'ਚ ਰੱਖੋ ਤਾਂ ਸਿਲੈਕਸ਼ਨ ਪੱਕਾ ਆ। ਬਟ ਮੈਨੂੰ ਪਤਾ ਹੈ ਕੁਝ ਬੱਚਿਆਂ ਦੇ ਹਾਲਾਤ ਸਾਰਿਆਂ ਦੇ ਇੱਕੋ ਜਿਹੇ ਨਹੀਂ ਹੁੰਦੇ।
ਕੁਝ ਬੱਚਿਆਂ ਵਾਲੇ ਵੀ ਨੇ, ਕੁਝ ਜੌਬ ਵਾਲੇ ਵੀ ਨੇ, ਬਟ ਫਿਰ ਵੀ ਮੈਂ ਕਹਿ ਰਿਹਾ ਕਿ ਰਾਤ ਨਾਲੋਂ ਪੜ੍ਹਨ ਨਾਲੋਂ ਚੰਗਾ ਹੁੰਦਾ ਜੇ ਤੁਸੀਂ ਅਰਲੀ ਮਾਰਨਿੰਗ ਪੜ੍ਹੋ। ਮੈਂ ਆਪਣੀ ਐਗਜ਼ਾਮਪਲ ਦਿੰਦਾ, ਅੱਜ ਮੈਂ ਜਿਵੇਂ ਪੰਜ ਵਜੇ ਉੱਠਿਆ ਤਾਂ ਪੰਜ ਤੋਂ ਅੱਠ ਵਜੇ ਤੱਕ ਮੈਂ ਇੱਕ ਆਪਣਾ ਆਰਟੀਕਲ ਸਬਮਿਟ ਕਰਵਾਉਣਾ ਸੀਗਾ, ਤਾਂ ਮੈਨੂੰ ਬਹੁਤ ਹੀ ਵਧੀਆ ਡੈਡਲਾਈਨ ਸੀ ਅੱਜ ਤੇ ਮੈਂ ਵਧੀਆ ਤਰੀਕੇ ਨਾਲ ਲਿਖ ਦਿੱਤਾ। ਰੋਜ਼ ਰਾਤ ਨੂੰ ਟਰਾਈ ਕਰਦਾ ਸੀ ਬਟ ਪੋਸੀਬਲ ਨਹੀਂ ਸੀ ਹੋ ਪਾਉਂਦਾ। ਸੋ ਲੇਟ ਨਾਈਟ ਪੜ੍ਹਨ ਨਾਲੋਂ ਚੰਗਾ ਅਰਲੀ ਮਾਰਨਿੰਗ ਪੜ੍ਹੋ। ਇਹ ਸਾਈਕੋਲੋਜੀਕਲੀ ਫੈਕਟਰ ਵੀ ਇਹ ਹੈਗੇ ਆ ਕਿ ਲੇਟ ਨਾਈਟ ਇੱਕ ਤਾਂ ਸਾਰੇ ਦਿਨ ਦੀ ਥਕਾਵਟ ਹੁੰਦੀ ਹੈ, ਬੰਦਾ ਲੇਜ਼ੀ ਫੀਲ ਕਰਦਾ। ਅਰਲੀ ਮਾਰਨਿੰਗ ਉੱਠੋ, ਫਰੈਸ਼ ਹੋਵੋ ਤੇ ਤੁਸੀਂ ਆਪਣਾ ਪੜ੍ਹੋ। ਤੁਸੀਂ ਲਾਈਵ ਨਹੀਂ ਲਾ ਸਕਦੇ, ਕੋਈ ਚੱਕਰ ਨਹੀਂ, ਤੁਸੀਂ ਇਹ ਰਿਕਾਰਡਡ ਲਾ ਲਓ ਸਵੇਰੇ ਸਵੇਰੇ, ਠੀਕ ਹੈ। ਉਹਦੇ ਉਹਦੇ ਤੁਸੀਂ ਲਿਖ ਕੇ ਰੱਖ ਲਓ ਆਪਣੇ ਜਿੰਨੇ ਵੀ ਤੁਹਾਡੇ ਡਾਊਟਸ ਨੇ, ਤਾਂ ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜੀ ਗੱਲ ਮੇਨ ਹੈ ਉਹ ਇਹ ਹੈ ਕਿ ਜੇਕਰ ਮੇਰਾ ਨੰਬਰ ਨਹੀਂ ਲੱਗਦਾ ਤਾਂ ਪਚਾਨਵੇਂ ਤੀਹ ਪਚਾਨਵੇਂ ਪੈਂਹਠ ਜ਼ੀਰੋ ਛੇ, ਪਚਾਨਵੇਂ ਤੀਹ ਪਚਾਨਵੇਂ ਪੈਂਹਠ ਜ਼ੀਰੋ ਛੇ, ਇਹ ਮੇਰਾ ਪਰਸਨਲ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਠੀਕ ਹੈ, ਵਿਦਆਊਟ ਐਨੀ ਹੈਜ਼ੀਟੇਸ਼ਨ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਮੈਂ ਇਹ ਨਹੀਂ ਸੁਣਨਾ ਚਾਹੁੰਦਾ ਵੀ ਉਹਨਾਂ ਦੀ ਅਕੈਡਮੀ ਟੈਕਨੀਕਲ ਐਰਰ ਨਹੀਂ ਹੈਂਡਲ ਕਰਦੀ, ਉਹਨਾਂ ਦੀ ਅਕੈਡਮੀ ਆਹ ਨਹੀਂ ਕਰਦੀ। ਤੁਸੀਂ ਐਨੀ ਟਾਈਮ ਮੈਨੂੰ ਕਾਲ ਲਾ ਕੇ ਪੁੱਛ ਸਕਦੇ ਹੋ, ਪੁੱਛਣਾ ਤੁਹਾਡਾ ਫਰਜ਼ ਹੈ ਕਿਉਂਕਿ ਤੁਸੀਂ ਮੈਨੂੰ ਪੇ ਕੀਤਾ ਹੈ, ਠੀਕ ਹੈ। ਇਹ ਤੁਹਾਨੂੰ ਪ੍ਰੋਪਰ ਹੱਕ ਹੈ ਇਹਨਾਂ ਚੀਜ਼ਾਂ ਦਾ। ਤੇ ਸਟੱਡੀ ਮਟੀਰੀਅਲ ਮੈਂ ਕਹਿੰਦਾ ਕਿ ਮੇਰਾ ਇੰਨਾ ਕੁ ਬਾਕਮਾਲ ਆ, ਮੇਰੀ ਬੈਕਬੋਨ ਮੇਰਾ ਸਟੱਡੀ ਮਟੀਰੀਅਲ ਆ, ਠੀਕ ਹੈ। ਇੰਨੀ ਗੱਲ ਮੈਂ ਤੁਹਾਨੂੰ ਕਹਣਾ, ਟੂ the point, ਕੋਈ ਫਾਲਤੂ ਜ਼ਿਆਦਾ ਨਹੀਂ, ਜਿੰਨਾ ਕੁ ਤੁਹਾਨੂੰ ਲੋੜ ਹੈ। ਦੇਖੋ, ਕੋਚਿੰਗ ਤੁਸੀਂ ਤਾਂ ਲੈਂਦੇ ਹੋ ਕਿ ਜਿਹਦੇ ਵਿੱਚ ਤੁਹਾਨੂੰ ਬਣੀ ਬਣਾਈ ਖੀਰ ਮਿਲ ਜਾਏ, ਤੁਸੀਂ ਖਾਣੀ ਆ। ਕੋਚਿੰਗ ਤੇ ਵਿਦਆਊਟ ਕੋਚਿੰਗ ਦੇ ਵਿੱਚ ਪਤਾ ਕੀ ਫਰਕ ਹੈ? ਇੱਥੇ ਜਿੱਥੇ ਤੁਸੀਂ ਚੀਜ਼ਾਂ ਪੁੱਛ ਪੁੱਛ ਕੇ ਜਾਣੀਆਂ ਹੈ, ਹਨਾ, ਇੱਥੇ ਇੱਧਰ ਨੂੰ ਚੱਲ ਜਾ, ਇੱਧਰ ਨੂੰ ਚੱਲ ਜਾ, ਇੱਧਰ ਨੂੰ ਚੱਲ ਜਾ, ਉੱਥੇ ਤੁਹਾਨੂੰ ਸਿੱਧਾ ਰਾਹ ਦਿੱਤਾ ਕਿ ਬਈ ਤੂੰ ਇੱਥੋਂ ਤੁਰਿਆ ਤੇ ਇੱਥੋਂ ਜਾਣਾ ਤੇ ਆਹ ਚੀਜ਼ਾਂ ਤੂੰ ਲੈ ਲੈ ਕੇ ਇੱਥੇ ਪਹੁੰਚ ਜਾ। ਤੇ ਬਿਨਾਂ ਕੋਚਿੰਗ ਤੁਸੀਂ ਕਦੀ ਇੱਧਰ ਜਾਓਗੇ, ਕਦੀ ਇੱਧਰ ਜਾਓਗੇ, ਕਦੀ ਆਹ ਆਹ ਇੱਦਾਂ, ਠੀਕ ਹੈ। ਇਹ 'ਚ ਤੁਹਾਡਾ ਟਾਈਮ ਸੇਵ ਹੋ ਰਿਹਾ, ਠੀਕ ਹੈ, ਤੁਹਾਨੂੰ ਮਟੀਰੀਅਲ ਮਿਲ ਰਿਹਾ, ਉਹ ਵੀ ਪ੍ਰਿੰਟਡ। ਕੋਈ ਵੀ ਅਕੈਡਮੀ ਤੁਹਾਨੂੰ ਪ੍ਰਿੰਟਡ ਮਟੀਰੀਅਲ ਨਹੀਂ ਦੇ ਰਹੀ ਇਸ ਟਾਈਮ U G C NET Punjabi ਦਾ ਲੈਕਚਰ ਕੈਡਰ ਦਾ, ਠੀਕ ਹੈ ਜੀ। ਤੇ ਜਿਹੜੇ ਬੱਚੇ ਵਧੀਆ ਰਿਸਪੌਂਸ ਕਰਦੇ ਆ, ਉਹਨਾਂ ਨੂੰ ਬੱਚਿਓ ਆਰਾਮ ਦੇ ਨਾਲ ਸ਼ਿਫਟ ਕਰ ਦਿੱਤਾ ਜਾਂਦਾ ਹੈ। ਜਿਵੇਂ ਹੁਣ ਫੋਰ ਐਗਜ਼ਾਮਪਲ ਤੁਸੀਂ ਮੇਰੇ ਲਈ ਇਹਦੇ 'ਚ ਐਨਰੋਲ ਹੋਏ ਹੋ, ਐਗਜ਼ਾਮਪਲ ਦੇ ਤੌਰ ਤੇ ਮੈਨੂੰ ਲੱਗ ਰਿਹਾ ਕਿ ਬੱਚੇ ਦਾ ਸਕੋਰ ਬਹੁਤ ਵਧੀਆ ਆ ਰਿਹਾ, ਤਾਂ ਸਾਡੀ ਟੀਮ ਕੰਪਲੀਮੈਂਟਰੀ ਬੱਚੇ ਨੂੰ ਇੱਧਰ ਸ਼ਿਫਟ ਕਰ ਦੂਗੀ ਅਸਿਸਟੈਂਟ ਪ੍ਰੋਫੈਸਰ ਦੇ ਵਿੱਚ ਫ੍ਰੀ, ਕਿਉਂਕਿ ਸਾਨੂੰ ਕਿਹਦੇ ਨਾਲ ਮਤਲਬ ਹੈ? ਸਾਨੂੰ ਰਿਜ਼ਲਟਸ ਦੇ ਨਾਲ ਮਤਲਬ ਹੈ, ਠੀਕ ਹੈ ਜੀ। ਅਸੀਂ ਹਜੇ ਗਰੋਇੰਗ ਸਟੇਜ ਦੇ ਵਿੱਚ ਹਾਂ ਤੇ ਸਾਨੂੰ ਰਿਜ਼ਲਟ ਸਾਨੂੰ ਜ਼ਿਆਦਾ ਚਾਹੀਦੇ। ਉਹ ਰਿਜ਼ਲਟ ਦੇ ਲਈ ਅਸੀਂ ਮੈਕਸੀਮਮ ਟਾਈਮ ਜਿਹੜਾ ਬੱਚਿਆਂ ਦੇ ਨੂੰ ਤਰਾਸ਼ਣ ਤੇ ਲਾਵਾਂਗੇ, ਠੀਕ ਹੈ ਜੀ। ਤੋ U G C NET ਤੁਸੀਂ ਕਰ ਰਹੇ ਹੋ, ਮੈਨੂੰ ਲੱਗਾ ਕਿ ਠੀਕ ਹੈ ਯਾਰ, ਬੱਚਾ ਬਹੁਤ ਵਧੀਆ, ਚਲੋ ਇਹਨੂੰ ਸ਼ਿਫਟ ਕਰੋ ਅਸਿਸਟੈਂਟ ਪ੍ਰੋਫੈਸਰ 'ਚ, ਜ਼ੋਰ ਲਾਓ, ਕੱਲ੍ਹ ਨੂੰ ਇਹ ਹੋ ਗਿਆ ਤੇ ਇਹਦੇ ਨਾਲ ਸਾਡੀ ਵਾਹ ਵਾਹ ਹੋਊਗੀ। ਤਾਂ ਪਲੀਜ਼ ਇਹ ਫਰਕ ਆ ਸਾਡੇ ਮੇਰੇ ਇੰਸਟੀਟਿਊਸ਼ਨ ਦੇ ਵਿੱਚ। ਕੋਈ ਵੀਡੀਓ ਲੌਕ ਨਹੀਂ ਰਹੂਗੀ ਬੱਚਿਓ, ਤੁਸੀਂ ਜਿੰਨਾ ਮਰਜ਼ੀ ਵੇਖੋ, ਦੋਹਰੀ ਵਾਰ ਵੇਖੋ, ਤੇਰੀ ਵਾਰ ਵੇਖੋ, ਕੋਈ ਚੀਜ਼ ਨਹੀਂ ਸਹੀ ਲੱਗਦੀ ਤੁਹਾਨੂੰ ਤਾਂ ਆਰਾਮ ਨਾਲ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ।
ਹਾਲੇ ਕੁਛ ਚੀਜ਼ਾਂ ਅਜੇ ਟੈਕਨੀਕਲ ਚੀਜ਼ਾਂ ਬੱਚਿਆਂ ਨੂੰ ਨਹੀਂ ਆ ਰਹੀਆਂ, ਬੱਚੇ ਨਹੀਂ ਫੈਮਿਲੀਅਰ ਹੈਗੇ। ਜਿਨ੍ਹਾਂ ਨੇ ਮੈਕਬੁੱਕ ਤੇ, ਉਹ ਸਿੰਪਲੀ ਸਾਡੀ ਵੈਬਸਾਈਟ ਹੈ W W W dot Punjabi Taleem video crypt dot com ਹੈ, ਉੱਥੇ ਜਾਓ, ਤੁਸੀਂ ਆਪਣਾ ਲੌਗਇਨ ਕਰੋ। ਲੌਗਇਨ ਕਰਨ ਤੋਂ ਬਾਅਦ ਤੁਸੀਂ ਆਪਣਾ, ਜ਼ਰੂਰੀ ਨਹੀਂ ਕਿ ਫੋਨ ਤੇ ਦੇਖਣਾ, ਤੁਸੀਂ ਆਪਣੇ ਲੈਪਟਾਪ ਤੇ ਵੀ ਲੌਗਇਨ ਕਰੋ, ਠੀਕ ਹੈ ਜੀ। ਲੈਪਟਾਪ ਤੇ ਵੱਡੀ ਸਕਰੀਨ ਹੈ, ਲੌਗਇਨ ਕਰਕੇ ਉੱਥੇ ਦੇਖੋ ਵੀਡੀਓ ਸਾਰੀਆਂ, ਜ਼ਰੂਰੀ ਨਹੀਂ ਕਿ ਫੋਨ ਤੇ ਤੁਸੀਂ ਦੇਖਣਾ। ਸੋ ਮੈਨੀ ਮੈਂ ਕਹਿੰਦਾ ਕਿ ਆਪਸ਼ਨਸ ਆ ਤੁਹਾਡੇ ਕੋਲ, ਠੀਕ ਹੈ। ਹਾਈਬ੍ਰਿਡ ਆ ਸਾਰਾ ਕੁਝ ਤੇ ਮੰਡੇ ਤੋਂ ਔਨਵਰਡ ਪ੍ਰੋਪਰ ਤੁਹਾਨੂੰ ਮੇਰੀ ਵੀਡੀਓ ਚੱਲਦੀ ਦਿਖੂਗੀ, ਠੀਕ ਹੈ। ਤੁਸੀਂ ਵੀ ਆਪਣੀ ਵੀਡੀਓ ਔਨ ਕਰ ਸਕਦੇ ਹੋ ਔਰ ਪ੍ਰੋਪਰ ਪੈਂਤੀ ਟੂ ਚਾਲੀ ਮਿੰਟਸ ਤੋਂ ਬਾਅਦ ਜਿਹੜੇ ਪੰਦਰਾਂ ਮਿੰਟ ਆਪਣੇ ਡਿਸਕਸ਼ਨ ਦੇ ਹੋਣਗੇ, ਜਿਸ 'ਚ ਆਪਾਂ ਡਿਸਕਸ਼ਨ ਕਰਾਂਗੇ, ਠੀਕ ਹੈ ਜੀ। ਫੁੱਲ ਫਲੈਜ ਆਪਣੀ ਇਹ ਕਲਾਸ ਹੋਊਗੀ। ਹੁਣ ਇਹ ਸੀਗੇ ਆਪਣੇ ਜੋ ਵੀ ਓਰੀਐਂਟੇਸ਼ਨ ਦਾ ਮਤਲਬ ਹੁੰਦਾ ਕਿ ਜਦੋਂ ਤੁਸੀਂ ਮੈਨੂੰ ਜੁਆਇਨ ਕਰ ਰਹੇ ਹੋ ਮੇਰੇ ਇੰਸਟੀਟਿਊਸ਼ਨ ਨੂੰ, ਤਾਂ ਕੀ ਨੋਰਮਸ ਨੇ ਜਾਂ ਕੀ ਮੇਰੇ ਪੈਰਾਮੀਟਰ ਨੇ ਜਾਂ ਮੈਂ ਕੀ ਵਿਉਂਤਬੰਦੀ ਬਣਾਈ ਹੋਈ ਹੈ ਤੁਹਾਨੂੰ ਲੈ ਕੇ, ਠੀਕ ਹੈ ਜੀ। ਤੇ ਤੁਸੀਂ ਸਾਰੇ ਮੈਚੁਰ ਹੋ, ਇਹ ਬਹੁਤ ਵਧੀਆ ਗੱਲ ਹੈ ਮੇਰੇ ਲਈ ਕਿ ਜਿਹੜੀ ਚੀਜ਼ ਨੂੰ ਮੈਂ ਬੱਚੇ ਨਵੇਂ ਬੱਚਿਆਂ ਨੂੰ ਸਮਝਾਉਣ ਲੱਗਿਆ ਦਸ ਦਸ ਪੰਦਰਾਂ ਪੰਦਰਾਂ ਮਿੰਟ ਲੱਗਣਗੇ, ਤੇ ਤੁਹਾਨੂੰ ਆਰਾਮ ਨਾਲ ਪੰਜ ਮਿੰਟ ਦੇ ਵਿੱਚ ਉਹ ਚੀਜ਼ ਕਲੀਅਰ ਕਰਾ ਦਿੱਤੀ ਜਾਊਗੀ। ਤੁਹਾਨੂੰ ਦੱਸਣਾ ਕਿ ਆਹ ਚੀਜ਼ ਇਵੇਂ ਆ, ਇੱਥੋਂ ਕੁਐਸਚਨ ਆਉਣਾ ਹੈ, ਆਹ ਚੀਜ਼ ਕੋਚਿੰਗ ਹੁੰਦੀ ਵੀ ਪੰਜ ਛੇ ਸਾਲ ਦਾ ਮੇਰਾ ਐਕਸਪੀਰੀਅੰਸ, ਮੈਂ ਟਿਪਸ ਤੇ ਤੁਹਾਨੂੰ ਦੱਸ ਸਕਦਾ ਕਿ ਬੱਚੋ ਇੱਚੋਂ ਸਵਾਲ ਆਉਣਾ ਜੇ। ਤੇ ਪਿਛਲੀਆਂ ਜੇ ਤੁਸੀਂ YouTube ਦੀਆਂ ਵੀਡੀਓਜ਼ ਦੇਖੀਆਂ ਨੇ ਤਾਂ ਉਹ ਐਨਾਲਿਸਿਸ ਕਰਕੇ ਦੇਖ ਲਓ ਬੱਚੋ, ਲਾਸਟ ਟਾਈਮ ਤੇ ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਕਹੀਆਂ, ਪਿਛਲੇ ਸਾਲ ਪਾਕਿਸਤਾਨੀ ਪੰਜਾਬੀ ਸਾਹਿਤ ਤੇ ਮੈਂ ਫੋਕਸ ਕੀਤਾ, ਸਿੱਧੇ ਸਵਾਲ ਆ ਗਏ, ਗਜ਼ਲ ਚੋਂ ਸਵਾਲ ਆਉਂਦਾ ਹੈ, ਠੀਕ ਹੈ। ਤਾਂ ਇਹ ਚੀਜ਼ਾਂ ਐਕਸਪੀਰੀਅੰਸ ਦੇ ਨਾਲ ਆਉਂਦੀਆਂ ਨੇ, ਜਿੰਨੇ ਵੀ ਵਿਦਿਆਰਥੀ ਮੇਰੇ ਨਾਲ ਜੁੜਿਆ। ਤਾਂ ਇਹ ਤੁਸੀਂ ਧਿਆਨ ਚੋਂ ਕੱਢ ਦਿਓ ਕਿ ਕੰਟੈਂਟ ਕੰਟੈਂਟ ਏ ਕਲਾਸ ਹੈ, ਪ੍ਰੋਪਰ ਇੱਕ ਵਧੀਆ ਸੈਟਅਪ ਦੇ ਤਰੀਕੇ ਨਾਲ ਸਭ ਪੜ੍ਹਾਇਆ ਜਾਊਗਾ। ਮੈਂ ਖੁਦ ਕਾਲਜ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਦੇ ਅਕੋਰਡਿੰਗ ਐਮ ਏ ਔਰ ਬੀ ਏ ਦੇ ਸਟੂਡੈਂਟਸ ਨੂੰ ਪੜ੍ਹਾ ਰਿਹਾ ਹਾਂ, ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਇਸ ਲੈਵਲ ਦਾ ਪੜ੍ਹਾਵਾਂ ਕਿ ਐਗਜ਼ਾਮ ਓਰੀਐਂਟਡ ਹੋਵੇ, ਕੋਈ ਫਾਲਤੂ ਕੁਛ ਨਹੀਂ। ਮੈਨੂੰ ਪਤਾ ਤੁਹਾਡਾ ਟਾਈਮ ਪ੍ਰੀਸ਼ੀਅਸ ਆ, ਤਾਂ ਹੀ ਪੈਂਤੀ ਟੂ ਪੰਤਾਲੀ ਮਿੰਟਸ ਜਿਹੜੇ ਆ ਇੱਕ ਥਿਊਰੀ ਨੂੰ ਬਹੁਤ ਇਨਫ ਨੇ। ਕੋਈ ਆਪਾਂ ਡੇਢ ਡੇਢ ਤਿੰਨ ਤਿੰਨ ਘੰਟੇ ਨਹੀਂ ਲਾਉਣੇ। ਹਾਂ, ਮੈਂ ਇਦਾਂ ਕਰ ਸਕਦਾ ਕਿ ਪੈਂਤੀ ਟੂ ਪੰਤਾਲੀ ਮਿੰਟਸ ਦੀਆਂ ਆਪਾਂ ਇੱਕ ਦਿਨ 'ਚ ਦੋ ਕਲਾਸਾਂ ਲਾ ਸਕਦੇ ਹਾਂ, ਕੁਛ ਅੰਤਰਾਲ ਦੇ ਵਿੱਚ, ਛੇ ਸੱਤ ਘੰਟੇ ਜਾਂ ਫਿਰ ਚਾਰ ਪੰਜ ਘੰਟਿਆਂ ਦੇ ਅੰਤਰਾਲ ਦੇ ਵਿੱਚ, ਤਾਂ ਜੋ ਤੁਹਾਨੂੰ ਨਾ ਲੱਗੇ ਕਿ ਅਸੀਂ ਬਹੁਤ ਘੱਟ ਹੈ। ਇਨੀਸ਼ੀਅਲ ਬੇਸਿਸ ਤੇ ਕਲਾਸਾਂ ਆਪਾਂ ਬਹੁਤ ਜ਼ਿਆਦਾ ਨਹੀਂ ਲਾਵਾਂਗੇ, ਜਿੰਨਾ ਜਿੰਨਾ ਤੁਹਾਨੂੰ ਸਮਝ ਆਉਂਦਾ ਜਾਏਗਾ ਆਪਾਂ ਉਹਦੇ ਅਕੋਰਡਿੰਗ ਚੱਲਦੇ ਜਾਵਾਂਗੇ। ਬਸ ਅਗੇਨ ਕੰਸਿਸਟੈਂਸੀ ਰੱਖਣੀ ਹੈ, ਡੇਲੀ ਜੋ ਤੁਹਾਨੂੰ ਮੈਂ ਟਾਸਕ ਦਊਂਗਾ ਉਹ ਤੁਸੀਂ ਕਰਨਾ। ਜੇ ਮੈਂ ਤੁਹਾਨੂੰ ਦਸ ਬੁੱਕਸ ਦੇ ਨਾਮ ਦੱਸੇ ਆ ਨਾ, ਤਾਂ ਬੱਚਿਓ ਤੁਸੀਂ ਬੁੱਕਸ ਦੇ ਨਾਮ ਯਾਦ ਕਰਨੇ ਆ, ਠੀਕ ਹੈ। ਬੁੱਕਸ ਐਂਡ ਆਥਰ ਯਾਰ ਇਹੋ ਜਿਹੀ ਚੀਜ਼ ਆ ਜਿਹਦੇ ਚੋਂ ਸਵਾਲ ਆਉਣਾ ਹੀ ਆਉਣਾ, ਠੀਕ ਹੈ। ਔਰ ਇਹ ਉਹ ਵੀ ਫਾਲਤੂ ਨਹੀਂ ਦੱਸਣੇ, ਮੈਂ ਲਿਮਿਟਡ ਜੇ ਦੱਸੂੰਗਾ ਜਿੰਨਾ ਚੋਂ ਤੁਸੀਂ ਆਪਣੇ ਸਵਾਲ ਹੱਲ ਕਰਨੇ ਆ। ਤੇ ਐਮਸੀਕਿਊਜ਼ ਪ੍ਰੈਕਟਿਸ ਕਰੋਗੇ। ਐਮਸੀਕਿਊਜ਼ ਦੀ ਬੁੱਕ ਥੋੜ੍ਹੀ ਜਿਹੀ ਸਾਡੀ ਡਿਲੇ ਆ, ਉਹਦੇ ਲਈ ਮੁਆਫੀ। ਉਹ ਤੁਹਾਨੂੰ ਪੰਦਰਾਂ ਅਗਸਤ ਲਾਂਚ ਕਰਨ ਬਾਰੇ ਅਸੀਂ ਸੋਚ ਰਹੇ ਹਾਂ, ਠੀਕ ਹੈ ਜੀ। ਤਾਂ ਮੋਸਟਲੀ ਪੰਦਰਾਂ ਅਗਸਤ ਤੱਕ ਤੁਹਾਨੂੰ ਮਿਲ ਜੂਗੀ ਐਮਸੀਕਿਊਜ਼ ਦੀ ਬੁੱਕ, ਜਿਹੜੀ ਪ੍ਰੋਪਰ ਇੱਕ ਕਿਤਾਬ ਵਾਂਗੂ ਬਣ ਕੇ ਆਊਗੀ, ਠੀਕ ਹੈ ਜੀ। ਸੋ ਇਹ ਗੱਲਾਂ ਬਾਤਾਂ ਪੰਜਾਬੀ ਤਾਲੀਮ ਨੂੰ ਲੈ ਕੇ, ਸਾਡੇ ਆਉਣ ਵਾਲੇ ਦਿਨਾਂ ਦਾ ਜਿਹੜੇ ਵਿਉਂਤਬੰਦੀ ਉਹਨੂੰ ਲੈ ਕੇ। ਹੁਣ ਇਸ ਤੋਂ ਬਾਅਦ ਮੈਂ ਗਰੁੱਪ ਦੇ ਵਿੱਚ ਇੱਕ ਗੂਗਲ ਮੀਟ ਦਾ ਲਿੰਕ ਪਾ ਰਿਹਾ, ਉਹਦੇ 'ਚ ਹੁਣ ਮੈਂ ਤੁਹਾਡੇ ਰਿਵਿਊ ਲੈਣਾ ਚਾਹੁੰਦਾ, ਫਿਰ ਮੈਂ ਉਹਨੂੰ ਐਨਾਲਿਸਿਸ ਕਰਾਂਗਾ, then ਆਪਾਂ ਫਿਰ ਫਾਈਨਲ ਸਟਾਰਟਅਪ ਆਪਣਾ ਸ਼ੁਰੂ ਕਰਾਂਗੇ ਇਸ ਕੋਚਿੰਗ ਦਾ, ਠੀਕ ਹੈ ਜੀ।
ਹੁਣ ਜਾਂ ਤਾਂ ਗਰੁੱਪ 'ਚ ਮੈਂ ਇੱਥੇ ਪਾ ਦਿੰਦਾ, ਇੱਕ ਮਿੰਟ ਰੁਕਿਓ, ਮੈਂ ਲਿੰਕ ਪਾ ਰਿਹਾ ਚੈਟ ਬੋਰਡ ਦੇ ਵਿੱਚ ਹੀ, ਤੁਸੀਂ ਇੱਥੋਂ ਜੁਆਇਨ ਕਰ ਲਓ। ਇੱਕ ਮਿੰਟ, ਇਹ ਤੁਹਾਡੇ ਚੈਟ ਬੋਰਡ ਦੇ ਵਿੱਚ ਹੁਣੇ ਇੱਕ ਲਿੰਕ ਮੈਂ ਡਿਸਪਲੇ ਕਰ ਰਿਹਾ, ਠੀਕ ਹੈ ਜੀ। ਪਲੀਜ਼ ਇਹਨੂੰ ਦੇਖੋ, ਇਹਨੂੰ ਜੁਆਇਨ ਕਰੋ ਸਾਰੇ। ਇਹਨੂੰ ਜਸਟ ਕਾਪੀ ਕਰੋ ਤੇ ਪੇਸਟ ਕਰ ਲਓ। ਇਹਨੂੰ ਗਰੁੱਪ 'ਚ ਵੀ ਮੈਂ ਭੇਜ ਰਿਹਾ, ਠੀਕ ਹੈ। ਓਕੇ, ਠੀਕ ਹੈ ਜੀ, thank you. Please join ਕਰ ਲਓ ਸਾਰੇ, ਫਿਰ ਆਪਾਂ ਸ਼ੁਰੂ ਕਰਦੇ ਹਾਂ ਉੱਧਰੋਂ।